ਸਰਕਾਰ ਦੀ ਕਾਰਗੁਜ਼ਾਰੀ ਨੂੰ U S A ਬੈਠ ਕੇ ਤੁਸੀਂ ਵਾਚ ਕੀਤਾ ਤਾਂ ਤੁਹਾਨੂੰ ਕਿਵੇਂ ਦੀ ਕਾਰਗੁਜ਼ਾਰੀ ਲੱਗੀ ਸਰਕਾਰ ਦੀ?
ਕਿ ਜੇ ਆਪਾਂ ਇਹ ਕਹੀਏ ਕਿ ਅਸੀਂ ਦੋ ਸਾਲ ਦੇ ਵਿੱਚ ਹੀ ਸਾਰਾ ਕੁਝ ਪਰਫੈਕਟ ਹੋ ਜੇ, ਜਿਹੜਾ ਸਾਡਾ ਚਾਲੀ ਪੰਜਾਹ ਸਾਲਾਂ ਦਾ ਜਿਹੜਾ ਆ ਢਾਂਚਾ ਜਿਹੜਾ ਸਾਡਾ ਵਿਗੜਿਆ ਆ, ਸਾਡੀ ਐਡਮਿਨਿਸਟ੍ਰੇਸ਼ਨ ਵਿਗੜੀ ਹੈ, ਸਾਡਾ ਸਾਰਾ ਸਿਸਟਮ ਵਿਗੜਿਆ ਹੈ, ਜੇ ਉਹ ਕਹੀਏ ਕਿ ਆਪਾਂ ਦੋ ਸਾਲਾਂ 'ਚ ਪਰਫੈਕਟ ਹੋ ਜਾਏ, ਉਹ ਤੇ ਪੋਸੀਬਲ ਹੀ ਨਹੀਂ ਹੈਗਾ।
ਵੀ ਨੇ ਤੁਹਾਨੂੰ ਕਿਹਾ ਬਈ ਤੁਹਾਡੇ ਸਹੁਰਾ ਸਾਹਿਬ ਨੂੰ, Dhaliwal ਸਾਹਿਬ ਨੂੰ ਕੋਈ ਹਜ਼ਾਰ ਹਜ਼ਾਰ ਰੁਪਏ ਤਾਂ ਦਵਾਓ ਸਾਨੂੰ?
ਬਿਲਕੁਲ ਬਿਲਕੁਲ, ਜਿਹੜੇ ਵੇਖੋ ਜਿਹੜੀ ਅਸੀਂ ਜਿਹੜਾ ਵਾਅਦਾ ਕੀਤਾ ਆ, ਹਜੇ ਜਿਹੜੇ ਵਾਅਦੇ ਸਰਕਾਰ ਨੇ, ਜਿਹੜੇ ਪਾਰਟੀ ਨੇ ਕੀਤੇ ਸੀ, ਉਹ ਪੰਜ ਸਾਲਾਂ ਲਈ ਕੀਤੇ ਸੀ।
Dhaliwal ਸਾਹਿਬ ਦੇ ਉੱਪਰ ਕੋਈ ਐਲੀਗੇਸ਼ਨ ਆਉਂਦਾ, ਉਦੋਂ ਤੁਹਾਡੇ ਕੋਲ ਵੀ ਸੋਸ਼ਲ ਮੀਡੀਆ ਵਰਤਦੇ ਹੋਣਗੇ, ਉਦੋਂ ਕੀ ਕੀ ਫੀਲ ਕੀ ਹੁੰਦਾ ਉਦੋਂ?
ਜਿਨ੍ਹਾਂ ਦੇ ਕੋਲ ਕਰਨ ਨੂੰ ਕੁਛ ਨਹੀਂਗਾ, ਉਹਨਾਂ ਨੇ ਕੁਛ ਨਾ ਕੁਛ ਤੇ ਕਰਨਾ ਹੀ। ਖਾਲੀ ਦਿਮਾਗ ਕਹਿੰਦੇ ਸ਼ੈਤਾਨ ਦਾ ਘਰ ਹੁੰਦਾ ਤੇ ਉਹਦੇ ਨਾਲ ਸਾਨੂੰ ਫਰਕ ਨਹੀਂ ਪੈਂਦਾ। Dhaliwal ਸਾਹਿਬ ਦੇ ਕੰਮ ਬੋਲਦੇ ਨੇ, ਉਹਨਾਂ ਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ। Dhaliwal ਸਾਹਿਬ ਨੇ ਤੇ ਜਿਹੜਾ ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ, ਜਿਹੜਾ ਬੇਮਿਸਾਲ ਆ। ਕਿਸੇ ਲੀਡਰ ਨੇ ਅੱਜ ਤੱਕ ਲਿਖ ਕੇ ਨਹੀਂ ਦੱਸਿਆ ਕਿ ਦੋ ਸਾਲਾਂ ਦੇ ਵਿੱਚ ਜਾਂ ਪੰਜ ਸਾਲਾਂ ਦੇ ਵਿੱਚ ਜਾਂ ਦਸ ਸਾਲਾਂ ਦੇ ਵਿੱਚ ਕੀ ਕੀਤਾ।
ਪਰ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਤੁਸੀਂ ਆਪਦੇ ਸਹੁਰਾ ਸਾਹਿਬ ਲਈ, Dhaliwal ਸਾਹਿਬ ਲਈ ਪ੍ਰਚਾਰ ਕੀਤਾ ਔਰ ਫਿਰ ਉਸ ਤੋਂ ਬਾਅਦ ਸਰਕਾਰ ਬਣ ਗਈ, ਮੰਤਰੀ ਵੀ ਬਣ ਗਏ, ਪਾਵਰਫੁਲ ਰਹੇ, ਔਰ ਉਸ ਤੋਂ ਬਾਅਦ ਹੁਣ LokSabha ਚੋਣਾਂ ਆਮ ਆਦਮੀ ਪਾਰਟੀ ਲੜਾ ਰਹੀ ਹੈ ਉਹਨਾਂ ਨੂੰ। ਦੋ ਸਾਲਾਂ ਦੇ ਵਿੱਚ ਤੁਸੀਂ ਕੀ ਡਿਫਰੈਂਸ ਲੋਕਾਂ ਦੇ ਵਿੱਚ ਮਹਿਸੂਸ ਕਰ ਰਹੇ ਹੋ?
ਜਾਂ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ, ਸਭ ਤੋਂ ਪਹਿਲੀ ਗੱਲ ਤੇ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ ਦਿਨ ਰਾਤ ਉਹਨਾਂ ਤੇ ਕੰਮ ਕੀਤਾ। ਜੇ ਆਪਾਂ punjab 'ਚ ਦੇਖੀਏ ਤੇ ਜਿਹੜੀਆਂ ਤਿੰਨ ਵੱਡੇ ਏਜੰਡੇ ਸੀਗੇ ਸਾਡੇ, ਸਹੂਲਤਾਂ ਦਾ ਏਜੰਡਾ ਸੀ, ਸਿੱਖਿਆ ਦਾ ਸੀ, ਸਿਹਤ ਦਾ ਸੀਗਾ, ਸਰਦਾਰ ਸਰਕਾਰ ਨੇ ਤਿੰਨੋਂ ਏਜੰਡਿਆਂ 'ਤੇ ਜਿਹੜਾ ਆ ਦਿਨ ਰਾਤ ਕੰਮ ਕੀਤਾ ਆ। ਜੇ ਸਰਕਾਰ ਨੇ ਬਿਜਲੀ ਦਾ ਬਿੱਲ ਜ਼ੀਰੋ ਦਿੱਤਾ ਆ, ਜੇ ਛੇ ਸੌ ਯੂਨਿਟ ਮਾਫ ਕੀਤੇ ਨੇ, ਤੇ ਛੇ ਸੌ ਯੂਨਿਟ ਮਾਫ ਇਹ ਨਹੀਂ ਕਿ ਅਸੀਂ ਚੌਥੇ ਸਾਲ 'ਚ ਜਾ ਕੇ ਸਰਕਾਰ ਨੇ ਕੀਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ, ਕਿਉਂਕਿ ਨੀਅਤ ਜਿਹੜੀ ਸੀਗੀ ਉਹ ਕੰਮ ਕਰਨ ਦੀ ਸੀਗੀ, ਨੀਅਤ ਵਾਅਦੇ ਪੂਰੇ ਕਰਨ ਦੀ ਸੀ।
U S A ਤੁਸੀਂ ਰਹਿੰਦੇ ਹੋ, ਕੈਲੀਫੋਰਨੀਆ, ਔਰ ਉੱਥੋਂ ਦੇ ਸਿਟੀਜ਼ਨ ਹੋ ਤੁਸੀਂ। ਵੈਸੇ ਕਿਹਾ ਜਾਂਦਾ ਕਿ punjab ਦੇ ਜਿਹੜੇ ਲੋਕ ਆ ਜਿੱਥੇ ਮਰਜ਼ੀ ਰਹਿਣ, punjab ਦਾ ਖਿੱਚ, punjab ਦਾ ਮੋਹ, punjab ਦੀ ਖਿੱਚ ਹਮੇਸ਼ਾ ਰਹਿੰਦੀ ਹੈ। ਉੱਥੇ ਬੈਠ ਕੇ ਤੁਸੀਂ ਕੀ ਵਾਚ ਕਰਦੇ ਹੋ ਚੀਜ਼ਾਂ ਨੂੰ ਜਦੋਂ ਕੋਈ ਪ੍ਰਚਾਰ ਚੱਲ ਰਿਹਾ ਹੁੰਦਾ ਜਾਂ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਕੀ ਸੋਚਦੇ ਆ ਲੋਕ? ਤੁਸੀਂ ਉੱਥੇ ਵੀ ਪੰਜਾਬੀ ਕਮਿਊਨਿਟੀ ਦੇ ਵਿੱਚ ਜਾਂਦੇ ਹੋ।
ਕਿ ਜਿਹੜੇ ਇੱਥੇ ਜਾਗਰੂਕਤਾ ਦੀ ਕਮੀ ਹੈ। ਜਦੋਂ ਅਸੀਂ ਉੱਥੇ ਬੈਠੇ ਜਦੋਂ ਵੇਖਦੇ ਹਾਂ ਕਿ ਸਿਆਸੀ ਪਾਰਟੀਆਂ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਸੀ ਕੀ ਕਰਦੀਆਂ ਰਹੀਆਂ, ਤੇ ਅਸੀਂ punjab ਦਾ ਦਰਦ ਵੀ ਮਹਿਸੂਸ ਕਰਦੇ ਸੀ ਬਾਹਰ ਬੈਠੇ, ਤੇ ਸਾਨੂੰ ਦੁੱਖ ਵੀ ਹੁੰਦਾ ਸੀਗਾ ਕਿ ਪਾਰਟੀਆਂ ਕੀ ਕਰ ਰਹੀਆਂ ਨੇ ਤੇ ਅਸੀਂ ਲੋਕ ਕੀ ਕਰ ਰਹੇ ਹਾਂ। ਸਭ ਤੋਂ ਵੱਡੀ ਕਿਉਂਕਿ ਜਿਹੜੀ ਉੱਥੇ ਡੈਮੋਕ੍ਰੇਸੀ ਜਿਹੜੀ ਆ, ਉੱਥੇ ਡੈਮੋਕ੍ਰੇਸੀ ਦਾ ਮਤਲਬ ਹੈ ਤੁਸੀਂ ਮੁੱਦਿਆਂ ਦੀ ਰਾਜਨੀਤੀ ਕਰਨੀ। ਜਦੋਂ ਇੰਡੀਆ ਦੇ ਵਿੱਚ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤੇ ਸਾਡੇ ਬਹੁਤ ਸਾਰੇ ਐਕਸਟਰਨਲ ਫੈਕਟਰਸ ਨੇ ਜਿਹੜੇ ਇੱਥੋਂ ਦੀ ਰਾਜਨੀਤੀ ਨੂੰ ਜਿਹੜਾ ਆ ਉਹ ਪ੍ਰਭਾਵਿਤ ਇੱਕ ਤਰ੍ਹਾਂ ਨਾਲ ਕਰਦੇ ਨੇ, ਜਿਹੜੇ ਕਿ ਡੈਮੋਕ੍ਰੇਸੀ ਦਾ ਇੱਕ ਤਰ੍ਹਾਂ ਨਾਲ ਜਿਹੜਾ ਆ ਉਹਨੂੰ ਨਾਮ ਖਤਮ ਕਰ ਦਿੰਦੇ ਨੇ। ਡੈਮੋਕ੍ਰੇਸੀ ਸਿਰਫ ਨਾਮ ਦੀ ਰਹਿ ਜਾਂਦੀ ਹੈ ਜਦੋਂ ਤੁਸੀਂ ਧਰਮ ਦੀ ਗੱਲ ਕਰ ਲਿਓ, ਜਾਤ ਦੀ ਗੱਲ ਕਰਦੇ ਹੋ, ਪੈਸੇ ਦੀ ਗੱਲ ਕਰ ਲੈਂਦੇ ਹੋ।
ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਪ੍ਰਚਾਰ ਕੀਤਾ ਔਰ ਚਲੋ Dhaliwal ਸਾਹਿਬ ਜਿੱਤ ਗਏ। ਇਸ ਵਾਰ ਤੁਹਾਨੂੰ ਕੀ ਲੱਗਦਾ, ਇਸ ਵਾਰ ਵੀ LokSabha ਪਹੁੰਚਾ ਦੇਣਗੇ ਲੋਕ ਉਹਨਾਂ ਨੂੰ ਜਿਤਾ ਕੇ?
ਬਿਲਕੁਲ, ਇਤਿਹਾਸਿਕ ਜਿਹੜੀ ਹੈ ਜਿੱਤ ਜਿਹੜੀ ਹੈ ਉਹ Dhaliwal ਸਾਹਿਬ ਦੀ ਪੱਕੀ ਹੈ।
ਦੋ ਹਜ਼ਾਰ ਚੌਵੀ ਦੀਆਂ LokSabha ਚੋਣਾਂ ਨੂੰ ਲੈ ਕੇ ਮਾਹੌਲ ਭਖ ਰਿਹਾ ਹੈ। ਜਿਨ੍ਹਾਂ ਨੇ ਚੋਣ ਲੜਨੀ ਹੈ, ਉਹ ਮੈਦਾਨ ਦੇ ਵਿੱਚ ਡਟੇ ਹੋਏ ਆ ਔਰ ਉਹਨਾਂ ਦੇ ਪਰਿਵਾਰ ਵੀ ਜਾ ਜਾ ਕੇ ਲੋਕਾਂ ਨੂੰ ਸਮਝਾ ਰਹੇ ਆ ਕਿ ਸਾਡੇ ਪਰਿਵਾਰਕ ਮੈਂਬਰ ਨੂੰ ਜਾਂ ਸਾਡੇ Candidate ਨੂੰ ਵੋਟ ਪੋਲ ਕਰ ਰਹੇ ਹੋ। ਅਸੀਂ ਅਜਨਾਲਾ ਦੇ ਵਿੱਚ ਬੈਠੇ ਹਾਂ ਔਰ ਅੰਮ੍ਰਿਤਸਰ LokSabha ਹਲਕੇ ਦੇ ਵਿੱਚ ਪੈਂਦਾ ਅਜਨਾਲਾ, ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦਾ ਪੂਰਾ ਪਰਿਵਾਰ ਵੀ ਚੋਣ ਮੈਦਾਨ ਦੇ ਵਿੱਚ ਡਟਿਆ ਹੋਇਆ। ਯੂ ਐਸ ਏ ਤੋਂ ਵੀ ਉਹਨਾਂ ਦਾ ਪਰਿਵਾਰ ਆਇਆ ਹੋਇਆ, ਉਹਨਾਂ ਦੀ ਨੂੰਹ ਨੇ, ਉਹ ਵੀ ਲੱਗੇ ਹੋਏ ਆ ਹਲਕੇ ਦੇ ਵਿੱਚ, ਮੀਟਿੰਗਸ ਕਰ ਰਹੇ ਆ, ਲੋਕਾਂ ਨੂੰ ਕਨਵਿੰਸ ਕਰ ਰਹੇ ਆ। ਅਮਨਦੀਪ ਕੌਰ ਧਾਲੀਵਾਲ ਸਾਡੇ ਨਾਲ ਨੇ, ਜੋ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਦੇ ਨੂੰਹ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮੈਮ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ pro Punjab.
Thank you. ਤੁਸੀਂ
ਕਿਵੇਂ ਦੇਖਦੇ ਹੋ ਤੁਸੀਂ, ਸਭ ਤੋਂ ਪਹਿਲਾਂ ਯੂ ਐਸ ਏ ਤੋਂ ਆ ਕੇ ਆਪਦੇ ਸਹੁਰਾ ਸਾਹਿਬ ਵਾਸਤੇ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦਾ?
ਰਿਸਪਾਂਸ ਬਹੁਤ ਵਧੀਆ ਆ, ਹੁੰਗਾਰਾ ਵੀ ਬਹੁਤ ਮਿਲ ਰਿਹਾ ਆ। ਅਸੀਂ ਰਮਦਾਸ ਦੇ ਵਿੱਚ ਪਿਛਲੇ ਪੰਜ ਦਿਨਾਂ ਤੋਂ ਡੋਰ ਟੂ ਡੋਰ ਵੀ ਕਰ ਰਹੇ ਹਾਂ। ਲੋਕ ਬਹੁਤ ਪਿਆਰ ਕਰਦੇ ਨੇ। ਜਿਹੜੀਆਂ ਸਰਕਾਰ ਦੀਆਂ ਨੀਤੀਆਂ ਸੀਗੀਆਂ, ਜਿਹੜੀਆਂ ਸਹੂਲਤਾਂ ਦਿੱਤੀਆਂ ਸਰਕਾਰ ਨੇ, ਲੋਕ ਉਸ ਤੋਂ ਕਾਫੀ ਖੁਸ਼ ਵੀ ਨੇ ਅਤੇ ਸਾਡਾ ਰਿਸਪੋਂਸ ਇਸ ਵੇਲੇ ਕੈਂਪੇਨ ਸਾਡੀ ਬਹੁਤ ਵਧੀਆ ਚੱਲ ਰਹੀ ਹੈ।
ਦੋ ਸਾਲਾਂ ਦੇ ਅੰਦਰ ਧਾਲੀਵਾਲ ਸਾਹਿਬ ਦਾ ਇਹ ਦੂਸਰਾ Election ਹੈ। ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਦੇ ਵਿੱਚ ਵੀ ਤੁਸੀਂ ਆਏ ਸੀ ਪ੍ਰਚਾਰ ਕਰਨ ਵਾਸਤੇ?
ਹਾਂਜੀ, ਅਸੀਂ ਇੱਥੇ ਮੈਂ ਤਿੰਨ ਵੀਕ ਵਾਸਤੇ ਅਜਨਾਲਾ ਸ਼ਹਿਰ ਦੇ ਵਿੱਚ ਹੀ ਡੋਰ ਟੂ ਡੋਰ ਜਿਹੜਾ ਆ ਕੀਤਾ ਔਰ ਅਸੀਂ ਜਿਹੜਾ ਆ ਅਜਨਾਲਾ ਜਿਹੜੀ ਸਾਡੀ ਜਿਹੜੀ ਇਹ ਸੀਟ ਆ, ਬਹੁਤ ਡਿਫੀਕਲਟ ਸੀਟ ਸੀਗੀ। ਜਦੋਂ ਤੁਸੀਂ ਇੱਥੇ ਵੇਖੋਗੇ ਕਿ ਜਿਹੜੀਆਂ ਪੁਰਾਣੀਆਂ ਸਿਆਸੀ ਪਾਰਟੀਆਂ ਸੀਗੀਆਂ, ਉਹਨਾਂ ਦਾ ਕਾਫੀ ਦਬਦਬਾ ਸੀ, ਬਦਮਾਸ਼ੀ ਵੀ ਸੀਗੀ। ਸਾਡੀ ਸੀਟ ਬਹੁਤ ਡਿਫੀਕਲਟ ਸੀਗੀ। ਅਸੀਂ ਇੱਥੋਂ ਜੇ ਅਜਨਾਲਾ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ ਹੈ ਤੇ ਉਹ ਵੇਵ ਨਾਲ ਨਹੀਂ ਜਿੱਤੇ ਜਿੱਦਾਂ ਅਸੀਂ ਪੰਜਾਬ ਜਿਹੜਾ ਵੇਵ ਨਾਲ ਜਿੱਤਿਆ। ਜੇ ਤੁਸੀਂ ਓਵਰਆਲ ਸਿਨੈਰੀਓ ਦੇਖੋਗੇ, ਧਾਲੀਵਾਲ ਸਾਹਿਬ ਇਹ ਸੀਟ ਜਿਹੜੇ ਨੇ ਸੱਤ ਹਜ਼ਾਰ ਵੋਟਾਂ ਤੋਂ ਜਿੱਤੇ, ਸਿਰਫ ਆਪਣੀ ਮਿਹਨਤ ਦੇ ਨਾਲ, ਸਿਰਫ ਆਪਣੇ ਵੋਲੰਟੀਅਰਸ ਤੇ ਵਰਕਰਸ ਦੀ ਮਿਹਨਤ ਦੇ ਨਾਲ। ਤੇ ਬਹੁਤ ਵਧੀਆ ਲੱਗਾ ਉਦੋਂ ਵੀ ਡੋਰ ਟੂ ਡੋਰ ਕਰਕੇ ਲੋਕਾਂ ਦਾ ਰਿਸਪੌਂਸ ਵਧੀਆ ਸੀਗਾ। ਲੋਕਾਂ ਨੇ ਜਿਹੜਾ ਆ ਗੁਪਤ ਵੋਟਾਂ ਵੀ ਸਾਨੂੰ ਪਾਈਆਂ ਔਰ ਸਾਨੂੰ ਜਿਹੜਾ ਆ ਯੂਥ ਨੇ ਵੀ ਸਾਥ ਦਿੱਤਾ, ਸਾਨੂੰ ਜਿਹੜਾ EMPLOYEES ਨੇ ਵੀ ਸਾਥ ਦਿੱਤਾ। ਔਰ ਉਦੋਂ ਮੇਰਾ ਐਕਸਪੀਰੀਅੰਸ ਜਿਹੜਾ ਉਹ ਮੇਰਾ ਪਹਿਲਾ ਇੱਕ ਤਰ੍ਹਾਂ ਦਾ ਰਾਜਨੀਤਿਕ ਐਕਸਪੀਰੀਅੰਸ ਸੀਗਾ ਤੇ ਪਰ ਰਿਜ਼ਲਟ ਵਧੀਆ ਰਿਹਾ।
ਇਸ ਤੋਂ ਪਹਿਲਾਂ ਵੀ ਧਾਲੀਵਾਲ ਸਾਹਿਬ Election ਲੜੇ, ਕੀ ਤੁਸੀਂ ਉਦੋਂ ਵੀ ਪ੍ਰਚਾਰ ਕਰਨ ਵਾਸਤੇ ਆਏ ਸੀ ਜਾਂ ਫਸਟ ਟਾਈਮ ਤੁਸੀਂ ਦੋ ਹਜ਼ਾਰ ਬਾਈ ਚ ਪ੍ਰਚਾਰ ਕਰਨ ਵਾਸਤੇ ਆਏ ਹੋ ਵਿਧਾਨ ਸਭਾ ਚੋਣਾਂ ਦੇ ਵਿੱਚ?
ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ 'ਚ ਮੇਰਾ ਫਸਟ ਸੀਗਾ, ਉਹ ਪਹਿਲੀ ਵਾਰ।
ਉਦੋਂ ਦਾ ਐਕਸਪੀਰੀਅੰਸ ਤੁਹਾਡਾ ਔਰ ਹੁਣ ਦਾ ਐਕਸਪੀਰੀਅੰਸ, ਕਿਉਂਕਿ ਉਦੋਂ ਸਰਕਾਰ ਨਹੀਂ ਸੀ, ਵੇਵ ਜ਼ਰੂਰ ਸੀ ਆਮ ਆਦਮੀ ਪਾਰਟੀ ਦੀ ਔਰ ਮਾਝੇ ਦੇ ਵਿੱਚ ਅੰਡਰ ਕਰੰਟ ਸੀ, ਇੰਨਾ ਲੋਕ ਉਸ ਤਰ੍ਹਾਂ ਖੁੱਲ੍ਹ ਕੇ ਅਜੇ ਨਹੀਂ ਬੋਲ ਰਹੇ ਸੀ। ਪਰ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਤੁਸੀਂ ਆਪਦੇ ਸਹੁਰਾ ਸਾਹਿਬ ਲਈ, ਧਾਲੀਵਾਲ ਸਾਹਿਬ ਲਈ ਪ੍ਰਚਾਰ ਕੀਤਾ ਔਰ ਫਿਰ ਉਸ ਤੋਂ ਬਾਅਦ ਸਰਕਾਰ ਬਣ ਗਈ, ਮੰਤਰੀ ਵੀ ਬਣ ਗਏ, ਪਾਵਰਫੁਲ ਰਹੇ, ਔਰ ਉਸ ਤੋਂ ਬਾਅਦ ਹੁਣ LokSabha ਚੋਣਾਂ ਆਮ ਆਦਮੀ ਪਾਰਟੀ ਲੜਾ ਰਹੀ ਹੈ ਉਹਨਾਂ ਨੂੰ। ਦੋ ਸਾਲਾਂ ਦੇ ਵਿੱਚ ਤੁਸੀਂ ਕੀ ਡਿਫਰੈਂਸ ਲੋਕਾਂ ਦੇ ਵਿੱਚ ਮਹਿਸੂਸ ਕਰ ਰਹੇ ਹੋ ਆ ਕੇ?
ਲੋਕ ਜਿਹੜੇ ਨੇ, ਜੇ ਤੁਸੀਂ ਓਵਰਆਲ ਅਗਰ ਪੰਜਾਬ ਦੀ ਆਪਾਂ ਦੇਖੀਏ ਤੇ ਲੋਕ ਖੁਸ਼ ਨੇ। ਜਿਹੜੀਆਂ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ, ਸਭ ਤੋਂ ਪਹਿਲੀ ਗੱਲ ਤੇ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ ਦਿਨ ਰਾਤ ਉਹਨਾਂ ਤੇ ਕੰਮ ਕੀਤਾ। ਜੇ ਆਪਾਂ ਪੰਜਾਬ 'ਚ ਦੇਖੀਏ ਤੇ ਜਿਹੜੀਆਂ ਤਿੰਨ ਵੱਡੇ ਏਜੰਡੇ ਸੀਗੇ ਸਾਡੇ, ਸਹੂਲਤਾਂ ਦਾ ਏਜੰਡਾ ਸੀ, ਸਿੱਖਿਆ ਦਾ ਸੀ, ਸਿਹਤ ਦਾ ਸੀਗਾ, ਸਰਦਾਰ ਸਰਕਾਰ ਨੇ ਤਿੰਨੋਂ ਏਜੰਡਿਆਂ 'ਤੇ ਜਿਹੜਾ ਆ ਦਿਨ ਰਾਤ ਕੰਮ ਕੀਤਾ ਆ। ਔਰ ਜਿਹੜੀ ਨੀਅਤ ਸਰਕਾਰ ਦੀ, ਤੁਸੀਂ ਇਹ ਵੇਖਣਾ ਕਿ ਸਰਕਾਰ ਦੀ ਨੀਅਤ ਕਿੱਥੋਂ ਪਤਾ ਲੱਗਦੀ ਹੈ ਕਿ ਜੇ ਸਰਕਾਰ ਨੇ ਬਿਜਲੀ ਦਾ ਬਿੱਲ ਜ਼ੀਰੋ ਦਿੱਤਾ ਆ, ਜੇ ਛੇ ਸੌ ਯੂਨਿਟ ਮਾਫ ਕੀਤੇ ਨੇ, ਤੇ ਛੇ ਸੌ ਯੂਨਿਟ ਮਾਫ ਇਹ ਨਹੀਂ ਕਿ ਅਸੀਂ ਚੌਥੇ ਸਾਲ 'ਚ ਜਾ ਕੇ ਸਰਕਾਰ ਨੇ ਕੀਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਨਹੀਂ, ਕਿਉਂਕਿ ਨੀਅਤ ਜਿਹੜੀ ਸੀਗੀ ਉਹ ਕੰਮ ਕਰਨ ਦੀ ਸੀਗੀ, ਨੀਅਤ ਵਾਅਦੇ ਪੂਰੇ ਕਰਨ ਦੀ ਸੀਗੀ।
U S A ਤੁਸੀਂ ਰਹਿੰਦੇ ਹੋ, ਕੈਲੀਫੋਰਨੀਆ, ਔਰ ਉੱਥੋਂ ਦੇ ਸਿਟੀਜ਼ਨ ਹੋ ਤੁਸੀਂ। ਵੈਸੇ ਕਿਹਾ ਜਾਂਦਾ ਕਿ ਪੰਜਾਬ ਦੇ ਜਿਹੜੇ ਲੋਕ ਆ, ਜਿੱਥੇ ਮਰਜ਼ੀ ਰਹਿਣ, ਪੰਜਾਬ ਦਾ ਖਿੱਚ, ਪੰਜਾਬ ਦਾ ਮੋਹ, ਪੰਜਾਬ ਦੀ ਖਿੱਚ ਹਮੇਸ਼ਾ ਰਹਿੰਦੀ ਹੈ। ਉੱਥੇ ਬੈਠ ਕੇ ਤੁਸੀਂ ਕੀ ਵਾਚ ਕਰਦੇ ਹੋ ਚੀਜ਼ਾਂ ਨੂੰ, ਜਦੋਂ ਕੋਈ ਪ੍ਰਚਾਰ ਚੱਲ ਰਿਹਾ ਹੁੰਦਾ ਜਾਂ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਕੀ ਸੋਚਦੇ ਆ ਲੋਕ? ਤੁਸੀਂ ਉੱਥੇ ਵੀ ਪੰਜਾਬੀ ਕਮਿਊਨਿਟੀ ਦੇ ਵਿੱਚ ਜਾਂਦੇ ਹੋਵੋਗੇ।
ਬਿਲਕੁਲ, ਜਿਹੜਾ ਡੈਮੋਕ੍ਰੇਸੀ ਇੱਥੇ ਵੀ ਹੈ, ਡੈਮੋਕ੍ਰੇਸੀ ਉੱਥੇ ਵੀ ਹੈ, ਪਰ ਜਿਹੜਾ ਥੋੜ੍ਹਾ ਜਿਹਾ ਫਰਕ ਜਿਹੜਾ ਉਹ ਆ ਕਿ ਸਾਡੇ ਜਿਹੜੇ ਇੱਥੇ ਜਾਗਰੂਕਤਾ ਦੀ ਕਮੀ ਹੈ। ਜਦੋਂ ਅਸੀਂ ਉੱਥੇ ਬੈਠੇ ਜਦੋਂ ਵੇਖਦੇ ਹਾਂ ਕਿ ਸਿਆਸੀ ਪਾਰਟੀਆਂ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਸੀ ਕੀ ਕਰਦੀਆਂ ਰਹੀਆਂ, ਅਤੇ ਅਸੀਂ ਪੰਜਾਬ ਦਾ ਦਰਦ ਵੀ ਮਹਿਸੂਸ ਕਰਦੇ ਸੀ ਬਾਹਰ ਬੈਠੇ, ਅਤੇ ਸਾਨੂੰ ਦੁੱਖ ਵੀ ਹੁੰਦਾ ਸੀਗਾ ਕਿ ਪਾਰਟੀਆਂ ਕੀ ਕਰ ਰਹੀਆਂ ਨੇ ਅਤੇ ਅਸੀਂ ਲੋਕ ਕੀ ਕਰ ਰਹੇ ਹਾਂ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਲੋਕ ਕੀ ਕਰ ਰਹੇ ਹਾਂ। ਜੇ ਡੈਮੋਕ੍ਰੇਸੀ ਉੱਥੇ ਹੈ ਅਤੇ ਉੱਥੇ ਡੈਮੋਕ੍ਰੇਸੀ ਦੇ ਵਿੱਚ ਜਦੋਂ ਲੋਕ ਜਿਹੜੇ ਨੇ ਪੋਲੀਟਿਕਸ 'ਚ ਜਿਹੜਾ ਵੀ ਉਤਰਦਾ ਆ, ਲੋਕ ਉੱਥੇ ਮੁੱਦਿਆਂ ਦੀ ਰਾਜਨੀਤੀ ਕਰਦੇ। Candidate ਆਇਆ, Candidate ਦੇ ਥਰਟੀ ਫੋਰਟੀ ਪੁਆਇੰਟਸ ਨੇ, ਜੇ ਉਹ ਛੋਟੀ Election ਵੀ ਲੜ ਰਿਹਾ ਹੈ, ਕੌਂਸਟੀਚੁਐਂਸੀ ਦੇ ਵਿੱਚ ਵੀ ਲੜ ਰਿਹਾ ਹੈ ਜਾਂ ਐਜ਼ ਜਿਹੜੀ ਸਟੇਟ ਦੀ ਲੜ ਰਿਹਾ ਹੈ ਜਾਂ ਨੈਸ਼ਨਲ ਲੈਵਲ 'ਤੇ ਵੀ ਲੜ ਰਿਹਾ, ਉਹਨਾਂ ਦੇ ਏਜੰਡੇ ਨੇ। ਤੁਸੀਂ ਪਿਕ ਐਂਡ ਚੂਜ਼ ਕਰਦੇ ਹੋ ਕਿ ਤੁਸੀਂ ਕਿਹਦੇ ਨਾਲ ਜਾਣਾ ਆ। ਤੁਹਾਨੂੰ ਉਹ ਆਪਣਾ ਏਜੰਡਾ ਦੱਸਦੇ ਕਿ ਅਸੀਂ ਅਗਲੇ ਚਾਰ ਸਾਲ ਪੰਜ ਸਾਲ ਆਹ ਕੰਮ ਕਰਾਂਗੇ, ਠੀਕ ਆ, ਦਸ ਕੰਮ ਨੇ, ਉਹਦੇ ਵਿੱਚੋਂ ਜੇ ਪੰਜ ਹੋ ਗਏ ਠੀਕ ਆ, ਨਹੀਂ ਤੇ Candidate ਅਗਲੀ ਵਾਰ ਡਨ ਹੋ ਜਾਂਦਾ। ਤੁਸੀਂ ਜਦੋਂ ਆਪਣੇ ਏਜੰਡਿਆਂ 'ਤੇ ਕੰਮ ਨਹੀਂ ਕਰਦੇ, ਰਾਜਨੀਤੀ ਜਿਹੜੀ ਉੱਥੇ ਡੈਮੋਕ੍ਰੇਸੀ ਜਿਹੜੀ ਆ, ਉੱਥੇ ਡੈਮੋਕ੍ਰੇਸੀ ਦਾ ਮਤਲਬ ਹੈ ਤੁਸੀਂ ਮੁੱਦਿਆਂ ਦੀ ਰਾਜਨੀਤੀ ਕਰਨੀ। ਜਦੋਂ ਇੰਡੀਆ ਦੇ ਵਿੱਚ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤੇ ਸਾਡੇ ਬਹੁਤ ਸਾਰੇ ਐਕਸਟਰਨਲ ਫੈਕਟਰਸ ਨੇ ਜਿਹੜੇ ਇੱਥੋਂ ਦੀ ਰਾਜਨੀਤੀ ਨੂੰ ਜਿਹੜਾ ਆ ਉਹ ਪ੍ਰਭਾਵਿਤ ਇੱਕ ਤਰ੍ਹਾਂ ਨਾਲ ਕਰਦੇ ਨੇ, ਜਿਹੜੇ ਕਿ ਡੈਮੋਕ੍ਰੇਸੀ ਦਾ ਇੱਕ ਤਰ੍ਹਾਂ ਨਾਲ ਜਿਹੜਾ ਆ ਉਹ ਨਾਮ ਖਤਮ ਕਰ ਦਿੰਦੇ ਨੇ। ਡੈਮੋਕ੍ਰੇਸੀ ਸਿਰਫ ਨਾਮ ਦੀ ਰਹਿ ਜਾਂਦੀ ਹੈ ਜਦੋਂ ਤੁਸੀਂ ਧਰਮ ਦੀ ਗੱਲ ਕਰ ਲੈਂਦੇ ਹੋ, ਜਾਤ ਦੀ ਗੱਲ ਕਰਦੇ ਹੋ, ਪੈਸੇ ਦੀ ਗੱਲ ਕਰ ਲੈਂਦੇ ਹੋ, ਉਹ ਫਿਰ ਡੈਮੋਕ੍ਰੇਸੀ ਦਾ ਮਤਲਬ ਨਹੀਂ ਰਹਿ ਜਾਂਦਾ। ਜਿਹੜਾ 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 ਵੱਡਾ ਡਿਫਰੈਂਸ ਮੈਨੂੰ ਨਜ਼ਰ ਆਉਂਦਾ ਹੈ ਕਿ ਜਾਗਰੂਕਤਾ ਦੀ ਸਾਡੇ ਵੋਟਰ ਦੇ ਵਿੱਚ ਹਜੇ ਕਮੀ ਹੈ।
ਔਰ ਉੱਥੇ ਪਾਰਟੀਆਂ ਨੂੰ ਵੀ ਤੁਸੀਂ ਵਾਚ ਕਰਦੇ ਹੋ, ਜਾਂ ਜਦੋਂ ਉੱਥੇ ਚੋਣ ਪ੍ਰਚਾਰ ਹੁੰਦਾ ਜਾਂ Election ਕੰਪੇਨਿੰਗ ਹੁੰਦੀ ਹੈ, ਉਹ ਉੱਥੋਂ ਦੀ U S A the Election campaigning ਔਰ ਇੰਡੀਆ ਦੀ Election ਕੰਪੇਨਿੰਗ ਦੇ ਵਿੱਚ ਵੈਸੇ ਤਾਂ ਮੈਨੂੰ ਲੱਗਦਾ ਦਿਨ ਰਾਤ ਦਾ ਫਰਕ ਹੋਣਾ, ਜਾਂ ਕੀ ਫਰਕ ਮਹਿਸੂਸ ਕਰਦੇ ਹੋ ਤੁਸੀਂ ਇੱਥੇ ਆ ਕੇ?
ਨਹੀਂ, ਫਰਕ ਆ, ਬਹੁਤ ਜ਼ਿਆਦਾ ਫਰਕ ਹੈ। ਉੱਥੇ ਦੇ ਜਿਹੜੇ ਕੈਂਡੀਡੇਟਸ ਨੇ, ਉੱਥੇ ਜਦੋਂ Candidate ਆਉਂਦਾ ਆ, Candidate ਏਜੰਡਿਆਂ ਦੇ ਨਾਲ ਮੈਦਾਨ 'ਚ ਉਤਰਦਾ ਆ, ਆਪਣੇ ਏਜੰਡੇ ਦੱਸਦੇ ਨੇ, ਆਪਣੀ ਉਹਨਾਂ ਦੀ ਸੋਚ ਕੀ ਹੈ, ਉਹ ਲੈਫਟ ਨੇ, ਰਾਈਟ ਨੇ, ਉਹ ਕਿਹੜੇ ਸੋਚ ਨਾਲ ਜਿਹੜੇ ਨੇ ਰੱਖਦੇ ਨੇ। ਦੋ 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 ਮੇਜਰ ਪਾਰਟੀਆਂ ਨੇ, ਰਿਪਬਲਿਕਨਸ ਨੇ ਜਿਨ੍ਹਾਂ ਨੂੰ ਅਸੀਂ ਕੰਜ਼ਰਵੇਟਿਵਸ ਵੀ ਕਹਿ ਦਿੰਦੇ ਹਾਂ, ਡਿਮੋ ਜਿਹੜੇ ਨੇ ਡੈਮੋਕਰੇਟਸ ਨੇ ਜਿਹੜੇ ਥੋੜ੍ਹੇ ਲਿਬਰਲ ਜਿਹੜੇ ਸਾਈਡ 'ਤੇ ਹੁੰਦੇ ਨੇ। ਜੇ ਤੁਸੀਂ ਕੈਲੀਫੋਰਨੀਆ ਦੇਖੋਗੇ ਤਾਂ ਉਹ ਹਿਸਟੋਰੀਕਲੀ ਲਿਬਰਲ ਰਿਹਾ, ਉੱਥੇ ਡੈਮੋਕਰੇਟਸ ਰੂਲ ਕਰਦੇ ਨੇ, ਹੁਣ ਵੀ ਡੈਮੋਕਰੇਟਸ ਨੇ। ਅਤੇ ਮੇਰੀ ਆਪਣੀ ਸੋਚ ਵੀ ਜਿਹੜੇ ਅਸੀਂ ਅਸੀਂ ਵੀ ਜਿੰਨੇ ਸਾਲ ਮੈਂ ਉੱਥੇ ਅਸੀਂ ਡੈਮੋਕਰੇਟਸ ਰਹੇ ਹਾਂ, ਥੋੜ੍ਹੀ ਲਿਬ ਲਿਬਰਲ ਜਿਹੜੀ ਪ੍ਰੋਗਰੈਸਿਵ ਸੋਚ, ਅਸੀਂ ਕੰਜ਼ਰਵੇਟਿਵ ਨਹੀਂ ਰਹੇ। ਸੋ ਉੱਥੇ ਇੱਕ ਤਰ੍ਹਾਂ ਜਿਹੜਾ ਆ ਦੋ ਦੋ ਜਿਹੜੀਆਂ ਮੇਜਰ ਪਾਰਟੀਆਂ ਨੇ ਉਹਨਾਂ ਦੇ ਬਿਲਕੁਲ ਡਿਫਰੈਂਟ ਜਿਹੜਾ ਆ ਉਹਨਾਂ ਦੇ ਜਿਹੜੀ ਜਿਹੜੀ ਸੋਚ ਆ, ਆਈਡੀਓਲੋਜੀ ਆ, ਡਿਫਰੈਂਟ ਆ।
ਏਜੰਡੇ ਜਿਹੜੇ ਨੇ, ਡਿਵੈਲਪਮੈਂਟ ਦੇ ਏਜੰਡੇ ਲਾ ਲਓ ਜਾਂ ਜਿਹੜੇ ਹੋਰ ਮੁੱਦੇ ਲਾ ਲਓ, ਨੈਸ਼ਨਲ ਲੈਵਲ 'ਤੇ ਲਾ ਲਓ, ਇੰਟਰਨੈਸ਼ਨਲ ਲੈਵਲ 'ਤੇ ਲਾ ਲਓ, ਉਹਨਾਂ 'ਤੇ ਆਪਣੀ ਆਪਣੀ ਹਰ ਕਿਸੇ ਦੀ ਵੱਖਰੀ ਜਿਹੜੀ ਆ ਟੇਕ ਆ, ਉਹ ਵੱਖਰਾ ਉਹਨਾਂ ਦਾ ਜੋ ਵੀ ਉਹਦੇ 'ਤੇ ਟੇਕ ਲੈਣੀ ਉਹਨਾਂ ਨੇ ਵੱਖਰੀ ਲੈਣੀ, ਉਹ ਫਰਕ ਆ। ਜੇ ਤੁਸੀਂ ਇੱਥੇ ਦੀ ਗੱਲ ਕਰਦੇ ਹੋ, ਇੱਥੇ Candidate ਮੈਦਾਨ 'ਚ ਪਹਿਲਾਂ ਆਉਂਦਾ ਆ, ਉਹਦੇ ਧਰਮ ਦੀ ਗੱਲ ਅਸੀਂ you know ਬਾਅਦ 'ਚ, Candidate ਬਾਅਦ 'ਚ ਆਉਂਦਾ, ਉਹਦੇ ਧਰਮ ਦੀ, ਉਹਦੀ ਜਾਤ ਦੀ, ਉਹਦੀ ਉਹ ਨਾਮ ਵੀ ਬਦਲ ਲੈਂਦੇ ਅੱਜ ਕੱਲ੍ਹ ਦੇ। ਤੁਸੀਂ ਵੇਖੋਗੇ ਕਿ ਸਾਡੇ ਨਵਾਂ, ਜਦੋਂ ਤੁਸੀਂ ਇੱਥੇ ਅੰਮ੍ਰਿਤਸਰ ਦੀ, ਮੈਂ ਨਾਮ ਨਹੀਂ ਲਵਾਂਗੀ, ਪਰ ਲੋਕ ਇੱਥੇ ਨਾਮ ਤੱਕ ਦੀ ਰਾਜਨੀਤੀ ਵੀ ਕਰਦੇ ਨੇ, ਜਿਹੜਾ ਤੁਸੀਂ ਸਾਡੇ ਲੋਕਤੰਤਰ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਤੁਸੀਂ ਐਜ਼ ਏ Candidate ਅਗਰ ਮੈਦਾਨ 'ਚ ਆਏ ਹੋ ਤੇ ਤੁਸੀਂ ਡੈਮੋਕ੍ਰੇਸੀ ਹੈ, ਤੁਸੀਂ ਏਜੰਡਿਆਂ ਦੀ ਗੱਲ ਕਰੋ, ਮੁੱਦਿਆਂ ਦੀ ਗੱਲ ਕਰੋ, ਤੁਸੀਂ ਹੁਣ ਤੱਕ ਕੀ ਕੀਤਾ ਤੁਸੀਂ ਉਹਦੀ ਗੱਲ ਕਰੋ, ਪਰ ਜਿਹੜਾ ਜਿਹੜੇ ਐਕਸਟਰਨਲ ਫੈਕਟਰਸ ਨੇ ਉਹ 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 ਜਿਹੜੇ ਨੇ ਨਹੀਂ ਹੋਣੇ ਚਾਹੀਦੇ।
ਉੱਥੇ ਬੈਠ ਕੇ ਤੁਸੀਂ ਕੀ ਵਾਚ ਕੀਤਾ? ਦੋ ਸਾਲ ਤੁਸੀਂ ਦੇਖਿਆ ਸਰਕਾਰ ਦੀ ਕਾਰਗੁਜ਼ਾਰੀ ਨੂੰ, ਯੂ ਐਸ ਏ ਬੈਠ ਕੇ ਤੁਸੀਂ ਵਾਚ ਕੀਤਾ, ਤਾਂ ਤੁਹਾਨੂੰ ਕਿਵੇਂ ਦੀ ਕਾਰਗੁਜ਼ਾਰੀ ਲੱਗੀ ਸਰਕਾਰ ਦੀ?
ਬਹੁਤ ਵਧੀਆ। ਵੇਖੋ ਜਿਹੜਾ ਬਿਲਕੁਲ, ਵੇਖੋ ਕੰਪੇਅਰ ਤੁਸੀਂ ਕਿਹਦੇ ਨਾਲ ਕਰ ਰਹੇ ਹੋ?
ਨਿਊਟਰਲ ਓਪੀਨੀਅਨ ਦਿਓ।
ਕੰਪੇਅਰ ਅਸੀਂ ਅਗਰ ਅਗਰ ਤੀਹ ਚਾਲੀ ਸਾਲ ਪਿੱਛੇ ਵੀ ਨਹੀਂ ਜਾਂਦੇ, ਪੰਜ ਸਾਲ ਪਿੱਛੇ ਹੀ ਚਲੇ ਜਾਂਦੇ ਹਾਂ, ਤੇ ਤੁਸੀਂ ਕੀ ਕੰਪੇਅਰ ਕਰ ਰਹੇ ਹੋ? ਜੇ ਜੇ ਅਸੀਂ ਦੋ ਸਾਲਾਂ ਦੇ ਵਿੱਚ, ਜੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਸਾਲਾਂ ਦੇ ਵਿੱਚ punjab ਨੂੰ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਦੇ ਰਹੀ ਹੈ, ਚਾਲੀ ਹਜ਼ਾਰ ਪਲੱਸ ਨੌਕਰੀਆਂ ਦੇ ਰਹੀ ਹੈ, ਸੜਕ ਸੁਰੱਖਿਆ ਫੋਰਸ ਦੇ ਰਹੀ ਹੈ, ਪੰਦਰਾਂ ਹਜ਼ਾਰ ਤੋਂ ਵੱਧ ਟੀਚਰ ਜਿਹੜੇ ਨੇ ਪੱਕੇ ਕਰ ਰਹੀ ਹੈ, ਰੋਜ਼ ਭਰਤੀਆਂ ਕਰ ਰਹੀ ਹੈ, ਸਕੂਲ ਵਧੀਆ ਬਣਾ ਰਹੀ ਹੈ, ਐਮ ਸਕੂਲ ਆਫ ਐਮੀਨੈਂਸ ਬਣਾ ਰਹੀ ਹੈ, ਰਾਈਟ, ਬਿਜਲੀ ਦਾ ਬਿੱਲ ਜ਼ੀਰੋ ਦੇ ਰਹੀ ਹੈ। ਉਹ ਦੇ ਰਹੇ ਨਾ, ਉਹ ਫੈਕਟਸ ਨੇ, ਤੇ ਕੋਈ ਫੈਕਟ ਨੂੰ ਕੋਈ ਝੁਠਲਾ ਨਹੀਂ ਸਕਦਾ। ਜੋ ਬਣਿਆ ਉਹ ਫੈਕਟ ਆ। ਇਰੀਗੇਸ਼ਨ ਹੈ ਤੇ ਘਰ ਘਰ ਜਿਹੜਾ ਆ ਨਹਿਰੀ ਪਾਣੀ ਪਹੁੰਚ ਰਿਹਾ ਆ, ਠੀਕ ਆ। ਜੇ ਤੁਸੀਂ ਅਸੀਂ Dhaliwal ਸਾਹਿਬ ਦੇ ਜੇ ਗੱਲ ਕਰੀਏ ਤੇ ਉਹਨਾਂ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਵਾ ਕੇ ਦਿੱਤੀ ਹੈ। ਇਤਿਹਾਸ ਹੈ ਨਾ, ਤੁਸੀਂ ਜੇ ਪੂਰੇ ਇੰਡੀਆ ਦਾ ਇਤਿਹਾਸ ਹੈ ਕਿ ਅੱਜ ਤੱਕ ਨੇਤਾ ਅੱਜ ਤੱਕ ਕਬਜ਼ੇ ਕਰਦੇ ਹੀ ਆਏ ਨੇ, ਛੁਡਾਏ ਕਿਸੇ ਨੇ ਨਹੀਂ। Dhaliwal ਸਾਹਿਬ ਨੇ ਗਿਆਰਾਂ ਹਜ਼ਾਰ ਏਕੜ ਛੁਡਾ ਕੇ ਦਿੱਤੀ ਹੈ। Dhaliwal ਸਾਹਿਬ ਜਦੋਂ ਐਗਰੀਕਲਚਰ ਮਿਨਿਸਟਰ ਸੀਗੇ, ਉਹਨਾਂ ਨੇ ਦਸ ਦਸ ਤਰ੍ਹਾਂ ਦੇ ਜਿਹੜੇ ਨੇ ਪੈਸਟੀਸਾਈਡਸ ਬੈਨ ਕੀਤੇ, ਆਪਣੇ ਆਪ 'ਚ ਮਿਸਾਲ ਹੈ। ਕੰਮ ਹੋ ਰਹੇ ਨੇ ਨਾ, ਸਿਰਫ ਦੋ ਹੀ ਸਾਲ ਹੋਏ ਸਰਕਾਰ ਨੂੰ, ਇੱਕ ਸਾਲ ਤੇ ਪੈਰ ਰੱਖਦੇ ਹੀ ਲੱਗ ਜਾਂਦੇ ਨੇ। ਜੇ ਤੁਸੀਂ ਘਰ ਵੀ ਬਣਾਉਣ ਜਾਂਦੇ ਹੋ ਤੇ ਤੁਹਾਨੂੰ ਸਾਲਾਂ ਲੱਗ ਜਾਂਦੇ ਨੇ। ਇਹ ਤੇ ਫਿਰ ਸਰਕਾਰ ਸੀਗੀ ਤੇ ਸਰਕਾਰ ਨੇ ਡਿਲੀਵਰ ਕੀਤਾ, ਉਹਦੇ ਵਿੱਚ ਕੋਈ ਜਿਹੜਾ ਆ ਝੂਠ ਨਹੀਂ ਗਾ। ਇਹ ਫੈਕਟਸ ਨੇ, ਜਿਹੜੇ ਫੈਕਟ, ਜਿਹੜੀ ਚੀਜ਼ ਹੋ ਰਹੀ ਹੈ ਉਹ ਫੈਕਟ ਆ, ਫੈਕਟ ਤੁਸੀਂ ਝੁਠਲਾ ਨਹੀਂ ਸਕਦੇ। ਬਾਕੀ ਜੇ ਆਪਾਂ ਇਹ ਕਹੀਏ ਕਿ ਅਸੀਂ ਦੋ ਸਾਲ ਦੇ ਵਿੱਚ ਹੀ ਸਾਰਾ ਕੁਝ ਪਰਫੈਕਟ ਹੋ ਜਾਏ, ਜਿਹੜਾ ਸਾਡਾ ਚਾਲੀ ਪੰਜਾਹ ਸਾਲਾਂ ਦਾ ਜਿਹੜਾ ਆ ਢਾਂਚਾ ਜਿਹੜਾ ਸਾਡਾ ਵਿਗੜਿਆ ਆ, ਸਾਡੀ ਐਡਮਿਨਿਸਟ੍ਰੇਸ਼ਨ ਵਿਗੜੀ ਹੈ, ਸਾਡਾ ਸਾਰਾ ਸਿਸਟਮ ਵਿਗੜਿਆ ਹੈ, ਜੇ ਉਹ ਕਹੀਏ ਕਿ ਆਪਾਂ ਦੋ ਸਾਲਾਂ 'ਚ ਪਰਫੈਕਟ ਹੋ ਜਾਏ, ਉਹ ਤੇ ਪੋਸੀਬਲ ਹੀ ਨਹੀਂ ਹੈਗਾ। ਆਪਾਂ ਪ੍ਰੈਕਟੀਕਲ ਟਾਕ ਨਹੀਂ ਕਰਾਂਗੇ ਜੇ ਆਪਾਂ ਇਹ ਕਵਾਂਗੇ, ਪਰ ਡਿਲੀਵਰ ਕੀਤਾ ਸਰਕਾਰ ਨੇ ਔਰ ਬਹੁਤ ਅੱਛਾ ਲੱਗਦਾ ਕਿ ਆਪਾਂ ਜਿਹੜਾ punjab ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੇ ਹਾਂ।
ਤੁਸੀਂ ਦਸ ਬਾਰਾਂ ਚੀਜ਼ਾਂ ਜਿਹੜੀਆਂ ਗਿਣਾਈਆਂ ਨੇ, ਤੁਸੀਂ ਬਿਨਾਂ ਰੁਕੇ ਗਿਣਾਈਆਂ, ਕਿ ਉੱਥੇ ਬੈਠ ਕੇ ਤੁਸੀਂ ਵਾਚ ਵਾਕਈ ਕਰਦੇ ਰਹੇ ਜਾਂ ਆ ਕੇ ਥੋੜ੍ਹੀ ਬਹੁਤ ਟ੍ਰੇਨਿੰਗ ਲਈ, ਆ ਕੇ ਥੋੜ੍ਹਾ ਬਹੁਤ ਦੇਖਿਆ ਕਿ ਭਾਈ ਆਹ ਫੈਕਟ ਹੈਗੇ ਆ, ਕਿਉਂਕਿ ਤੁਸੀਂ ਜਿਹੜੇ ਫੈਕਟਸ ਦੱਸੇ ਆ?
ਮੈਂ ਅਜੇ ਪੂਰੀ ਲਿਸਟ ਤੁਹਾਨੂੰ ਨਹੀਂ ਗਿਣਾਈ, ਰਾਈਟ? ਕੰਮ ਹੋਰ ਵੀ ਹੋਏ ਨੇ ਅਜੇ ਤੇ ਮੈਂ ਤੁਹਾਨੂੰ ਅਜਨਾਲੇ ਹਲਕੇ ਦੀ ਵੀ ਲਿਸਟ ਨਹੀਂ ਦਿੱਤੀ। Dhaliwal ਸਾਹਿਬ ਨੇ, ਮੈਂ ਤੁਹਾਨੂੰ ਇਹ ਵੀ ਨਹੀਂ ਦੱਸਿਆ ਕਿ Dhaliwal ਸਾਹਿਬ ਨੇ ਤੇ ਜਿਹੜਾ ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ, ਜਿਹੜਾ ਬੇਮਿਸਾਲ ਆ। ਕਿਸੇ ਲੀਡਰ ਨੇ ਅੱਜ ਤੱਕ ਲਿਖ ਕੇ ਨਹੀਂ ਦੱਸਿਆ ਕਿ ਦੋ ਸਾਲਾਂ ਦੇ ਵਿੱਚ ਜਾਂ ਪੰਜ ਸਾਲਾਂ ਦੇ ਵਿੱਚ ਜਾਂ ਦਸ ਸਾਲਾਂ ਦੇ ਵਿੱਚ ਕੀ ਕੀਤਾ। ਤੇ ਲਿਸਟ ਕੰਮਾਂ ਦੀ ਬਹੁਤ ਲੰਬੀ ਹੈ ਸਾਡੀ, ਪਰ ਇਹ ਜਿਹੜੇ ਥੋੜ੍ਹੇ ਇਹ ਉਹ ਕੰਮ ਨੇ ਜਿਹੜੇ ਇਤਿਹਾਸਿਕ ਕੰਮ ਨੇ, ਜਿਹੜੇ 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 ਅੱਜ ਤੱਕ ਨਹੀਂ ਹੋਏ, ਜਿਹੜੇ ਜਿੰਨਾ ਮੁੱਦਿਆਂ ਤੇ ਸਰਕਾਰ ਨੇ Election ਲੜੀ ਸੀ, ਸਰਕਾਰ ਨੇ ਉਹਨਾਂ ਤੇ ਡਿਲੀਵਰ ਕੀਤਾ।
ਸਹੁਰਾ ਸਾਹਿਬ ਨੂੰ ਫੋਨ ਕਰਦੇ ਰਹਿੰਦੇ ਹੋ ਵੀ ਐਂ ਕਰ ਲਓ, ਆਹ ਕਰ ਲਓ, ਜਾਂ ਫਿਰ ਸਲਾਹ ਮਸ਼ਵਰਾ ਹੁੰਦਾ ਰਹਿੰਦਾ ਤੁਹਾਡੇ ਨਾਲ? ਕਿਉਂਕਿ ਤੁਸੀਂ ਜ਼ਿਆਦਾ ਐਕਟਿਵ ਹੋ, ਮੈਂ ਆ ਕੇ ਦੇਖਿਆ ਤੁਸੀਂ ਅਜਨਾਲਾ ਹਲਕਾ ਤੁਹਾਨੂੰ ਪੂਰੀ ਜ਼ਿੰਮੇਵਾਰੀ ਉਹਨਾਂ ਨੇ ਸੰਭਲਵਾਈ ਹੋਈ ਹੈ।
ਨਹੀਂ, Dhaliwal ਸਾਹਿਬ ਸਿਆਸੀ ਤੌਰ ਤੇ ਜਿਹੜਾ ਆ ਉਹ ਸਾਡੇ ਤੋਂ, ਅਸੀਂ ਤੇ ਜੋ ਵੀ ਸੋਚ ਰਹੇ ਹੁੰਦੇ ਉਹ ਸਾਡੇ ਤੋਂ ਵੀ ਸਟੈਪਸ ਅੱਗੇ ਸੋਚ ਰਹੇ ਹੁੰਦੇ ਨੇ। ਜਿਹੜੀ ਉਹਨਾਂ ਦੀ ਜਿਹੜੀ ਸੂਝ ਹੈ, ਜਿਹੜੀ ਹੈ ਉਹਨਾਂ ਦੀ ਜਿਹੜੀ ਸਮਝ ਹੈ, ਜਿਹੜੀ ਵਿਕਾਸ ਨੂੰ ਲੈ ਕੇ ਹੈ, ਉਹ ਬਹੁਤ ਹੀ ਪ੍ਰੋਗਰੈਸਿਵ ਹੈ।
ਨਹੀਂ, ਨਵੀਂ ਪੀੜ੍ਹੀ ਤੋਂ ਕੋਈ ਸਲਾਹ ਲੈਂਦੇ ਹੋਣ, ਜਿਵੇਂ ਤੁਸੀਂ ਉਹਨਾਂ ਤੋਂ, Dhaliwal ਸਾਹਿਬ ਤੋਂ ਅਗਲੀ ਜਨਰੇਸ਼ਨ ਹੈ।
ਜਿੱਥੇ ਕਿਤੇ ਸਾਨੂੰ ਲੱਗਦਾ, ਅਸੀਂ of course as a family ਜਿਹੜਾ ਆ ਅਸੀਂ ਡਿਸਕਸ਼ਨ ਵੀ ਕਰੀਦੀ ਹੈ ਕਿ ਇੱਥੇ ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ। ਡਿਵੈਲਪਮੈਂਟ ਨੂੰ ਲੈ ਕੇ ਵੀ ਸਾਡੀ ਡਿਸਕਸ਼ਨ ਹੋ ਜਾਂਦੀ ਕਿ ਆਪਾਂ ਇਸ ਚੀਜ਼ ਨੂੰ ਇੱਦਾਂ ਨਹੀਂ ਇੱਦਾਂ ਕਰ ਲਈਏ। ਪਰ ਜਿਹੜੀ ਸਿਆਸੀ ਤੌਰ 'ਤੇ ਜਿਹੜੀ ਉਹਨਾਂ ਦੀ ਆਪਣੀ ਜਿਹੜੀ ਸੋਚ ਵੀ ਬਹੁਤ ਪ੍ਰੋਗਰੈਸਿਵ ਹੈ, ਆਪਣਾ ਉਹਨਾਂ ਦਾ ਜਿਹੜਾ ਜਨੂੰਨ ਹੈ ਕਿ ਕੰਮ ਕਰਨ ਦਾ ਆ, ਉਹ ਉਹ ਉਹਨਾਂ ਦਾ ਉਹ ਉਹਨਾਂ ਦੀ ਸ਼ਖਸੀਅਤ ਹੈ, ਉਹਨਾਂ ਦੇ ਵਿੱਚ ਆ।
ਹੁਣ ਤੁਸੀਂ, ਤੁਹਾਡੇ ਸਹੁਰਾ ਸਾਹਿਬ Election ਲੜ ਰਹੇ ਆ, MP Election ਲੜ ਰਹੇ ਆ, LokSabha ਚੋਣ ਲੜ ਰਹੇ ਆ, ਤੁਹਾਨੂੰ ਕੀ ਲੱਗ ਰਿਹਾ ਗਰਾਊਂਡ ਦੇ ਉੱਪਰ ਤੁਸੀਂ ਜਾ ਰਹੇ ਹੋ, ਲੋਕ ਕੀ ਕਹਿ ਰਹੇ ਆ ਤੁਹਾਨੂੰ, ਬੀਬੀਆਂ ਕੀ ਕਹਿ ਰਹੀਆਂ?
ਲੇਡੀਜ਼ ਦੀ ਜੇ ਆਪਾਂ ਬੀਬੀਆਂ ਦੀ ਗੱਲ ਕਰੀਏ ਤੇ ਬੀਬੀਆਂ ਖੁਸ਼ ਨੇ, ਬਿੱਲ ਜ਼ੀਰੋ ਆ ਰਿਹਾ ਉਹਨਾਂ ਨੂੰ, ਹਰ ਘਰ ਨੂੰ ਘੱਟ ਤੋਂ ਘੱਟ ਔਨ ਐਵਰੇਜ ਅਗਰ ਤੁਸੀਂ ਲਗਾਓ ਤਿੰਨ ਚਾਰ ਹਜ਼ਾਰ ਦੀ ਬੱਚਤ ਜਿਹੜੀ ਹੈ ਹੋ ਹੀ ਰਹੀ ਹੈ, ਉਹ ਖੁਸ਼ ਨੇ। ਹਜ਼ਾਰ ਰੁਪਏ ਦੀ ਗਰੰਟੀ ਦੀ ਗੱਲ ਆ, ਉਹ ਉਹ ਸਾਰਿਆਂ ਨੂੰ ਥੋੜ੍ਹਾ ਹੈਗਾ ਆ ਕਿ ਸਾਡੀ ਇਹ ਗਰੰਟੀ ਪੂਰੀ ਨਹੀਂ ਹੋਈ, ਪਰ
ਕਿਸੇ ਬੀਬੀ ਨੇ ਤੁਹਾਨੂੰ ਕਿਹਾ ਬਈ ਤੁਹਾਡੇ ਸਹੁਰਾ ਸਾਹਿਬ ਨੂੰ, Dhaliwal ਸਾਹਿਬ ਨੂੰ ਕੋਈ ਹਜ਼ਾਰ ਹਜ਼ਾਰ ਰੁਪਏ ਤਾਂ ਦਵਾਓ ਸਾਨੂੰ?
ਬਿਲਕੁਲ ਬਿਲਕੁਲ, ਜਿਹੜੇ ਵੇਖੋ ਜਿਹੜੀ ਅਸੀਂ ਜਿਹੜਾ ਵਾਅਦਾ ਕੀਤਾ ਆ, ਹਜੇ ਜਿਹੜੇ ਵਾਅਦੇ ਸਰਕਾਰ ਨੇ, ਜਿਹੜੇ ਪਾਰਟੀ ਨੇ ਕੀਤੇ ਸੀ, ਉਹ ਪੰਜ ਸਾਲਾਂ ਲਈ ਕੀਤੇ ਸੀ ਤੇ ਉਹ ਅਸੀਂ Election ਦੋ ਸਾਲਾਂ 'ਚ ਹੀ ਲੜ ਰਹੇ ਹਾਂ। ਤੇ ਆਫ ਕੋਰਸ ਉਹਨਾਂ ਦਾ ਜਿਹੜਾ ਆ ਸਵਾਲ ਪੁੱਛਣਾ ਉਹਨਾਂ ਦਾ ਹੱਕ ਵੀ ਬਣਦਾ ਕਿ ਸਾਡੀ ਇਹ ਤੁਸੀਂ ਗਰੰਟੀ ਕਦੋਂ ਪੂਰੀ ਕਰੋਗੇ। ਤੇ ਉਹ ਥੋੜ੍ਹੇ ਦਿਨ ਪਹਿਲਾਂ ਹੀ ਮਾਨ ਸਾਹਿਬ ਨੇ ਸਟੇਟਮੈਂਟ ਵੀ ਦਿੱਤੀ ਹੈ ਕਿ ਅਗਲੀ ਜਿਹੜੀ ਗਰੰਟੀ ਜਿਹੜੀ ਅਸੀਂ ਭੈਣਾਂ ਦੀ ਪੂਰੀ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਜਿਹੜਾ ਆ ਕੁਝ ਸਮੇਂ ਦੇ ਵਿੱਚ ਉਹ ਗਰੰਟੀ ਵੀ ਪੂਰੀ ਹੋਊਗੀ। ਅਸੀਂ ਜਿਹੜਾ ਆਸ਼ਵਾਸਨ ਵੀ ਦਿੰਦੇ ਹਾਂ ਤੇ ਵਿਸ਼ਵਾਸ ਵੀ ਦਿਵਾਉਂਦੇ ਹਾਂ।
ਰਾਜਨੀਤੀ ਦੇ ਵਿੱਚ ਖਾਸ ਤੌਰ ਤੇ ਭਾਰਤ ਦੀ ਰਾਜਨੀਤੀ ਹੈ, ਇੱਕ ਦੂਸਰੇ ਤੇ ਬਹੁਤ ਜ਼ਿਆਦਾ ਦੂਸ਼ਣਬਾਜ਼ੀ ਹੁੰਦੀ ਹੈ, ਇੱਕ ਦੂਸਰੇ ਤੇ ਬਹੁਤ ਸਾਰੇ ਬਲੇਮ ਲੱਗਦੇ ਆ, ਤੁਹਾਨੂੰ ਪ੍ਰੀਪੇਅਰ ਰਹਿਣਾ ਪੈਂਦਾ ਇਹਨਾਂ ਚੀਜ਼ਾਂ ਵਾਸਤੇ ਵੀ ਜੇ ਤੁਸੀਂ ਰਾਜਨੀਤੀ ਦੇ ਵਿੱਚ ਆ ਰਹੇ ਹੋ ਤਾਂ ਤੁਸੀਂ ਤਿਆਰ ਰਹੋ ਕਿ ਤੁਹਾਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਲੱਗ ਸਕਦਾ। ਤੁਸੀਂ ਜਦੋਂ Dhaliwal ਸਾਹਿਬ ਦੇ ਉੱਪਰ ਕੋਈ ਐਲੀਗੇਸ਼ਨ ਲਾਉਂਦਾ, ਉਦੋਂ ਤੁਹਾਡੇ ਕੋਲ ਵੀ ਸੋਸ਼ਲ ਮੀਡੀਆ ਵਰਤਦੇ ਹੋਵੋਗੇ, ਉਦੋਂ ਕੀ ਕੀ ਫੀਲ ਕੀ ਹੁੰਦਾ ਉਦੋਂ?
ਉਦੋਂ ਵੇਖੋ, ਜਿਹੜਾ as a as a as a ਅਗਰ ਹਿਊਮਨ ਬੀਇੰਗ ਤੁਸੀਂ ਲਗਾ ਲਓ, ਹਰਟ ਤੇ ਹੁੰਦਾ ਕਿ ਤੁਸੀਂ ਇੱਕ ਸਾਫ਼ ਸੁਥਰੀ ਜਿਹੜੀ ਹੈ ਛਵੀ ਦੇ ਉੱਤੇ ਤੁਸੀਂ ਅਗਰ ਲਾਂਛਨ ਲਗਾਉਂਦੇ ਹੋ ਤੇ ਉਹ ਉਹ ਆਫ ਕੋਰਸ ਤੁਹਾਡਾ ਜਿਹੜਾ ਆ ਇਮੋਸ਼ਨਲੀ ਤੁਹਾਨੂੰ ਇਫੈਕਟ ਤੇ ਕਰਦਾ। ਪਰ ਜੇ ਤੁਸੀਂ ਪੋਲੀਟੀਕਲੀ ਦੇਖੋਗੇ ਤੇ ਉਹ ਜਿਹੜਾ ਆ ਉਹ ਸਟੰਟ ਹੈ, ਪੋਲੀਟੀਕਲ ਸਟੰਟ ਹੈ, ਆਪਾਂ ਉਸ ਚੀਜ਼ ਦੀ ਵੀ ਸਮਝ ਰੱਖਦੇ ਹਾਂ। ਪਰ ਜਿਹੜੀ Dhaliwal ਸਾਹਿਬ ਦੀ ਸੋਚ ਹੈ, Dhaliwal ਸਾਹਿਬ ਦੀ ਸੋਚ ਇਹ ਵੇ ਕਿ ਉਹਨਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ, ਜਿਹੜੀ ਜ਼ਰੂਰੀ ਗੱਲ ਇਹ ਆ, ਕਿਸੇ ਦਾ ਨਾਮ ਨਹੀਂ ਲੈਂਦੇ। ਲੋਕ ਕੀ ਕਰਦੇ ਨੇ, ਅਸੀਂ ਜਿਹੜਾ ਉਹਦੇ ਤੋਂ ਸਾਨੂੰ ਕੋਈ ਮਤਲਬ ਨਹੀਂ। Dhaliwal ਸਾਹਿਬ ਦੀ ਜਿਹੜੀ ਸੋਚ ਸੀਗਾ, ਜਿਹੜਾ ਏਜੰਡਾ ਸੀਗਾ, ਡਿਵੈਲਪਮੈਂਟ ਦਾ ਸੀਗਾ, ਕੰਮ ਦਾ ਸੀਗਾ, ਪੰਜਾਬ ਨੂੰ ਬਚਾਉਣ ਦਾ ਸੀਗਾ, ਉਹਨਾਂ ਦਾ ਫੋਕਸ ਜਿਹੜਾ ਆ, ਉਹਨਾਂ ਦਾ ਫੋਕਸ ਉਹਦੇ 'ਤੇ ਰਿਹਾ। ਫਰਕ ਨਹੀਂ ਪੈਂਦਾ ਕਿ ਜਿਹੜੇ ਬਾਕੀ ਲੋਕ ਨੇ ਕੀ ਕਹੀ ਜਾਂਦੇ ਨੇ। ਜਿੰਨਾ ਜਿਨ੍ਹਾਂ ਦੇ ਕੋਲ ਕਰਨ ਨੂੰ ਕੁਛ ਨਹੀਂ ਗਾ, ਉਹਨਾਂ ਨੇ ਕੁਛ ਨਾ ਕੁਛ ਤੇ ਕਰਨਾ ਹੀ। ਖਾਲੀ ਦਿਮਾਗ ਕਹਿੰਦੇ ਸ਼ੈਤਾਨ ਦਾ ਘਰ ਹੁੰਦਾ, ਤੇ ਉਹਦੇ ਨਾਲ ਸਾਨੂੰ ਫਰਕ ਨਹੀਂ ਪੈਂਦਾ ਕਿ ਜਦ ਪਬਲਿਕ ਲਾਈਫ ਹੈ, ਪਬਲਿਕ ਲਾਈਫ ਦੇ ਵਿੱਚ ਕੋਈ ਵੀ ਜਦੋਂ ਕੋਈ ਕੁਛ ਬੋਲ ਵੀ ਦਿੰਦਾ ਆ ਤੇ ਉਹਦਾ ਸਾਨੂੰ ਬੁਰਾ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਤੁਹਾਡੇ ਜਿਹੜੇ ਫੈਕਟਸ ਨੇ, ਤੁਹਾਡੇ ਫੈਕਟਸ ਕਲੀਅਰ ਹੋਣੇ ਚਾਹੀਦੇ ਨੇ, ਤੁਸੀਂ ਕੀਤਾ ਕੀ ਹੈ ਉਹ ਕਲੀਅਰ ਹੋਣਾ ਚਾਹੀਦਾ। ਔਰ Dhaliwal ਸਾਹਿਬ ਦੇ ਕੰਮ ਬੋਲਦੇ ਨੇ, ਉਹਨਾਂ ਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਹੈਗੀ।
ਇਹ ਚੀਜ਼ਾਂ ਤੁਸੀਂ ਅਮਰੀਕਾ ਨਾਲ ਕੰਪੇਅਰ ਕਰਦੇ ਹੋ ਕਦੇ ਕਦੇ ਬੈਠ ਕੇ ਵੀ ਆਪਣੇ ਦੇਸ਼ ਦੇ ਵਿੱਚ ਤਾਂ ਐਂ ਹੋਈ ਜਾਂਦਾ, ਪਰ ਅਮਰੀਕਾ ਦੇ ਵਿੱਚ ਇਹ ਚੀਜ਼ਾਂ ਨਹੀਂ ਹੈ, ਜਿਸ ਦੇਸ਼ ਦੇ ਵਿੱਚ ਤੁਸੀਂ ਅਮਰੀਕਾ ਦੇ ਵਿੱਚ ਰਹਿੰਦੇ ਹੋ, ਉੱਥੋਂ ਦੀ ਰਾਜਨੀਤੀ ਨਾਲ ਕੰਪੇਅਰ ਕਰਦੇ ਹੋ ਕਦੇ ਕਦੇ ਇਹ ਚੀਜ਼ਾਂ ਕਿ ਨਹੀਂ ਕਰਦੇ?
ਬਿਲਕੁਲ, ਬਿਲਕੁਲ ਕਰਦੇ ਆ। ਜਿਹੜੀ ਇੱਕ ਸਿਵਲਾਈਜ਼ਡ ਸੁਸਾਇਟੀ ਦਾ ਜਿਹੜਾ ਆ, ਸਿਵਲਾਈਜ਼ਡ ਸੁਸਾਇਟੀ ਹੁੰਦੀ ਹੈ ਜਿੱਥੇ ਤੁਹਾਨੂੰ ਤੁਹਾਡੇ ਮੈਨਰਸ ਨੇ, ਤੁਹਾਡੇ ਐਟੀਕੇਟਸ ਨੇ, ਤੁਹਾਨੂੰ ਬੋਲਣ ਦਾ ਪਤਾ ਆ। ਤੇ ਉਹ ਜੇ ਆਪਾਂ ਦੇਖੀਏ ਤੇ ਪੋਲੀਟੀਕਲੀ ਜਿਹੜੇ ਨੇ ਉੱਥੇ ਮੋਰ ਸਿਵਲਾਈਜ਼ਡ ਨੇ ਜਿਹੜੇ ਨੇ ਲੀਡਰਸ ਨੇ। ਪਰ ਜਦੋਂ ਤੁਸੀਂ ਟਰੰਪ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੋਗੇ ਤੇ ਸਾਡੀ ਉਹ ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਸਿਵਲਾਈਜ਼ਡ ਜਿਹੜੀ ਹੈ ਨਹੀਂ ਰਹੀ। ਜਿਹੜਾ ਆ ਜਦੋਂ ਟਰੰਪ ਐਡਮਿਨਿਸਟ੍ਰੇਸ਼ਨ ਆਈ, ਉਦੋਂ ਸਾਨੂੰ ਲੱਗਦਾ ਸੀ ਕਿ ਆ ਸਭ ਜਿਹੜਾ ਆ ਬਰਾਬਰ ਹੀ ਲੱਗਦਾ, ਜੋ ਇੰਡੀਆ 'ਚ ਸੀ ਉਹ ਉੱਥੇ ਵੀ ਹੈ। ਤੇ ਜਿਹੜੇ ਨੇ ਉਹ ਸਿਵਲਾਈਜ਼ ਟਾਕ ਜਿਹੜੀ ਹੈ ਉਹ I think Trump administration ਤੋਂ ਬਾਅਦ ਜਿਹੜੀ ਹੈ ਹੁਣ ਸਾਡੀ ਉੱਥੇ ਕਰੰਟ ਐਡਮਿਨਿਸਟ੍ਰੇਸ਼ਨ ਹੈ, ਕਾਫੀ ਸਿਵਲਾਈਜ਼ਡ ਹੈ। ਉੱਥੇ ਇੱਦਾਂ ਦੇ ਐਲੀਗੇਸ਼ਨ ਜਿਹੜੇ ਨੇ ਜਾਂ ਲਫ਼ਜ਼ ਜਿਹੜੇ ਨੇ ਉਹ ਇੱਦਾਂ ਦੇ ਨਹੀਂ ਵਰਤੇ ਜਾਂਦੇ ਜਿਹੜੇ ਇੰਡੀਆ ਦੇ ਵਿੱਚ ਮੈਂ ਅਕਸਰ ਦੇਖੇ ਨੇ ਜਿਹੜੇ ਵਰਤੇ ਜਾਂਦੇ ਨੇ।
ਦੋ ਸਾਲ ਪਹਿਲਾਂ ਜਦੋਂ ਤੁਸੀਂ ਆਏ ਸੀਗੇ ਆਪਦੇ ਸਹੁਰਾ ਸਾਹਿਬ ਲਈ ਪ੍ਰਚਾਰ ਕਰਨ ਵਾਸਤੇ, ਜਦੋਂ ਐਮ ਐਲ ਏ ਦੀ Election ਲੜ ਰਹੇ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਔਰ ਉਦੋਂ ਚਲੋ ਜਿੱਤ ਕੇ ਮੰਤਰੀ ਵੀ ਬਣ ਗਏ। ਹੁਣ ਜਦੋਂ ਲੋਕਾਂ ਦੇ ਵਿੱਚ ਜਾ ਰਹੇ, ਤੁਹਾਨੂੰ ਲੋਕ ਕੀ ਮਹਿਸੂਸ ਕਰਾਉਂਦੇ ਕਿ ਜਿਤਾ ਕੇ LokSabha ਭੇਜ ਦੇਣਗੇ ਕੁਲਦੀਪ ਸਿੰਘ Dhaliwal ਹੁਣਾਂ ਨੂੰ?
ਬਿਲਕੁਲ, ਸਾਡੀ ਕੈਂਪੇਨ ਜਿਹੜੀ ਇਸ ਵੇਲੇ ਬਹੁਤ ਵਧੀਆ ਚੱਲ ਰਹੀ ਹੈ। ਅਸੀਂ ਜਿਹੜਾ ਪਿਛਲੇ ਛੇ ਦਿਨ ਤੋਂ ਰਮਦਾਸ ਡੋਰ ਟੂ ਡੋਰ ਕਰ ਰਹੇ ਸੀ, ਲੋਕ ਜਿਹੜੇ ਨੇ ਬਹੁਤ ਖੁਸ਼ ਨੇ। ਕਿਉਂ ਖੁਸ਼ ਨੇ ਤੁਸੀਂ ਇਹ ਵੀ ਸਮਝਣਾ ਕਿ Dhaliwal ਸਾਹਿਬ ਨੇ ਸਿਰਫ ਪੰਜਾਬ ਵਾਸਤੇ ਕੰਮ ਨਹੀਂ ਕੀਤਾ, Dhaliwal ਸਾਹਿਬ ਨੇ ਆਪਣੇ ਹਲਕੇ 'ਚ ਵੀ ਬਹੁਤ ਕੰਮ ਕੀਤਾ। ਜੇ ਤੁਸੀਂ ਇੱਥੇ ਸਾਡਾ ਰਿਪੋਰਟ ਕਾਰਡ ਦੇਖੋਗੇ ਤੇ ਉਹਨਾਂ ਨੇ ਦੋ ਸਾਲਾਂ ਦੇ ਵਿੱਚ ਤਿੰਨ ਸੌ ਕਰੋੜ ਦਾ ਕੰਮ ਕੀਤਾ ਹਲਕੇ ਦੇ ਵਿੱਚ। ਔਰ ਉਹ ਤਿੰਨ ਸੌ ਕਰੋੜ ਦੇ ਉਹ ਕੰਮ ਨੇ ਜਿਹੜੇ ਇਹ ਨਹੀਂ ਕਿ ਸਿਰਫ ਅਸੀਂ ਗਲੀਆਂ ਨਾਲੀਆਂ ਹੀ ਬਣਾ ਦਿੱਤੀਆਂ ਨੇ, ਉਹ ਕੰਮ ਨਹੀਂ ਹੈਗੇ, ਇਤਿਹਾਸਿਕ ਕੰਮ ਨੇ। ਜੇ ਤੁਸੀਂ ਸਾਡੀ ਬਾਬਾ ਬੁੱਢਾ ਸਾਹਿਬ ਦੀ ਨਗਰੀ ਰਮਦਾਸ ਦੀ ਗੱਲ ਕਰੀਏ ਤੇ ਰਮਦਾਸ ਇੱਕ ਛੋਟਾ ਜਿਹਾ ਸ਼ਹਿਰ ਹੈ ਜਿਹੜਾ ਆਲਮੋਸਟ ਬਾਰਡਰ 'ਤੇ ਤੁਸੀਂ ਕਹਿ ਲਓ ਪੈਂਦਾ, ਜਿਹਨੂੰ ਜਿਹਦੀ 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 ਹਾਲਤ ਕਸਬੇ ਵਰਗੀ ਵੀ ਨਹੀਂ ਹੈਗੀ ਜੇ ਤੁਸੀਂ ਹੁਣ ਜਾ ਕੇ ਦੇਖੋਗੇ। ਅਸੀਂ ਰਮਦਾਸ ਨੂੰ Dhaliwal ਸਾਹਿਬ ਨੇ ਬਲਾਕ ਦਾ ਦਰਜਾ ਦਿੱਤਾ ਹੈ। ਇੱਕ ਸੌ ਪਚਵੰਜਾ ਬਲਾਕ ਸੀ, ਹੁਣ ਹਿਸਟੋਰੀਕਲੀ ਇੱਕ ਸੌ ਛਪੰਜਾ ਨੇ ਤੇ ਉਹ ਰਮਦਾਸ ਆ।
ਰਮਦਾਸ ਵਾਸਤੇ ਬਹੁਤ ਵੱਡੀ ਗੱਲ ਹੈ। ਰਮਦਾਸ ਦੇ ਜਿਹੜੇ ਨੇ ਸੱਤਰ ਪਚੱਤਰ ਪਿੰਡ ਨੇ, ਜਿਨ੍ਹਾਂ ਨੂੰ ਬਹੁਤ ਬਾਰਡਰ ਤੋਂ ਚੱਲ ਕੇ ਅਜਨਾਲੇ ਆਉਣਾ ਪੈਂਦਾ ਸੀਗਾ, ਉਹਨਾਂ ਦੇ ਜਿਹੜੇ ਬਲਾਕ ਦੇ ਕੰਮ ਨੇ ਉਹ ਰਮਦਾਸ 'ਚ ਹੋਣਗੇ। ਸੋ Dhaliwal ਸਾਹਿਬ ਨੇ ਇਤਿਹਾਸਿਕ ਕੰਮ ਜਿਹੜੇ ਨੇ ਉਹ ਕੀਤੇ ਨੇ। ਸਾਡਾ ਬਿਜਲੀ ਘਰ ਜੇ ਤੁਸੀਂ ਇੱਥੋਂ ਦੇਖੋਗੇ ਅਜਨਾਲੇ ਦਾ, ਤੇ ਉਹ ਪਿਛਲੇ ਸੱਠ ਸਾਲਾਂ ਤੋਂ ਛਿਆਹਠ ਕੇ ਵੀ ਦਾ ਸੀਗਾ, Dhaliwal ਸਾਹਿਬ ਨੇ ਉਹਨੂੰ ਦੋ ਸੌ ਵੀਹ ਕੇ ਵੀ ਦਾ ਕੀਤਾ ਹੈ। Dhaliwal ਸਾਹਿਬ ਦੀ ਜਿਹੜੀ ਪ੍ਰੋਗਰੈਸਿਵ ਸੋਚ ਹੈ, ਜਿਹੜੇ ਉਹਨਾਂ ਨੇ ਹਲਕੇ 'ਚ ਕੰਮ ਕੀਤੇ ਨੇ, ਔਰ ਜਿਹੜਾ ਸਭ ਤੋਂ ਵੱਡਾ ਕੰਮ ਜਿਹੜਾ ਆ, ਲੋਕ ਜਿਹੜੇ ਸਭ ਤੋਂ ਵੱਡੇ ਜਿਹੜੇ ਨੇ ਖੁਸ਼ ਨੇ, ਸੜਕਾਂ। ਤੁਸੀਂ ਕਦੇ ਬਾਈ 'ਚ ਆ ਕੇ ਦੇਖੀਆਂ ਨਹੀਂ, ਪਰ ਇੱਥੋਂ ਦੇਖਣ ਵਾਲੀਆਂ ਸੀ। ਸਾਡੀ ਹਜੇ ਵੀ ਇੱਕ ਰੋਡ ਬਣਨ ਵਾਲੀ ਹੈ, ਤੁਸੀਂ ਕਿਤੇ ਜਾ ਕੇ ਦੇਖਿਓ। ਹਾਲਤ ਇੰਨੀ ਖਰਾਬ ਸੀ, ਲੋਕਾਂ ਨੇ ਅਜਨਾਲੇ ਆਉਣਾ ਛੱਡਤਾ ਸੀਗਾ ਤੇ ਲੋਕ ਸਾਡੇ ਬਹੁਤ ਖੁਸ਼ ਨੇ। ਜੇ ਤੁਸੀਂ ਇੱਥੋਂ ਪਬਲਿਕ ਓਪੀਨੀਅਨ ਵੀ ਲਵੋਗੇ ਤੇ ਜਿਹੜੀ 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 ਇੱਕ ਚੀਜ਼ ਆ, ਪਿਛਲੇ ਪੱਚੀ ਤੀਹ ਸਾਲਾਂ 'ਚ ਹੋਇਆ ਕੁਛ ਨਹੀਂ, ਔਰ ਲੋਕ ਜਿਹੜੇ ਨੇ, ਸਾਡੀ ਆ ਸੜਕ ਤੁਸੀਂ ਦੇਖੋਗੇ ਅਸੀਂ ਹੁਣ ਬਣਾਈ ਹੈ, ਲੋਕ ਉਸ ਸੜਕ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਸਾਡੇ ਇੱਥੇ ਹੋਇਆ ਕੁਛ ਨਹੀਂ ਸੀਗਾ ਤੇ ਸਾਡੀ ਸੜਕ ਜਿਹੜੀ ਹੈ Dhaliwal ਸਾਹਿਬ ਨੇ ਚੰਡੀਗੜ੍ਹ ਵਰਗਾ ਰੋਡ ਬਣਾਇਆ।
ਤੁਸੀਂ U S A 'ਚ ਵੀ ਤੁਸੀਂ ਪੋਲਿਟਿਕਸ 'ਚ ਸਰਗਰਮ ਹੈਗੇ ਹੋ?
ਕਰਨ ਦੀ ਗੱਲ। ਨਹੀਂ ਨਹੀਂ, ਯੂ ਐਸ ਏ 'ਚ ਉੱਥੇ ਮੇਰੀ ਗਵਰਨਮੈਂਟ ਜੌਬ ਆ।
ਨਹੀਂ, ਕਿਉਂਕਿ
ਮੈਂ ਕੈਲੀਫੋਰਨੀਆ ਦਾ ਜਿਹੜਾ ਸਭ ਤੋਂ ਵੱਡਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਆਫ ਕਰੈਕਸ਼ਨਸ ਐਂਡ ਰੀਹੈਬਿਲਿਟੇਸ਼ਨਸ, ਜਿਹਨੂੰ ਆਪਾਂ ਜੇਲ੍ਹ ਡਿਪਾਰਟਮੈਂਟ ਵੀ ਕਹਿ ਦਿੰਦੇ ਹਾਂ, ਉੱਥੇ as a labour relation officers ਮੇਰੀ ਜੌਬ ਆ ਤੇ ਮੇਰੀ ਉਹ ਗਵਰਨਮੈਂਟ ਜੌਬ ਹੈ ਉੱਥੇ, ਔਰ ਉੱਥੇ ਮੇਰਾ ਪੋਲੀਟਿਕਸ ਨਾਲ ਕੋਈ ਨਹੀਂ ਇੰਨਾ ਨਹੀਂ ਗਾ।
ਕੋਈ ਇਸ ਤਰ੍ਹਾਂ ਦਾ ਇਤਰਾਜ਼ ਤਾਂ ਨਹੀਂ ਹੋ? ਪਰਮਿਸ਼ਨਸ ਵਗੈਰਾ ਅ, ਸਭ ਕੁਝ ਕਲੀਅਰ ਕਿ ਇੱਥੋਂ ਕੋਈ ਅ, ਦੇਖੇ ਤਾਂ ਉਹ ਕੋਈ ਕੰਪਲੇਂਟ ਕਰਦੇ ਵੀ ਹੈ?
ਨਹੀਂ ਨਹੀਂ ਨਹੀਂ, ਮੇਰੇ ਮੈਂ ਲੀਵ ਆਫ ਐਬਸੈਂਸ ਤੇ ਆ। ਤੁਹਾਨੂੰ ਗਵਰਨਮੈਂਟ ਜੌਬ ਦੇ ਵਿੱਚ ਲੀਵ ਆਫ ਐਬਸੈਂਸ ਮਿਲ ਜਾਂਦੀ ਹੈ, ਸੋ ਮੇਰੀ ਇੱਥੇ ਲੀਵ ਆਫ ਐਬਸੈਂਸ ਹੈ, ਸੋ ਉਹ ਕੋਈ ਇਸ਼ੂ ਨਹੀਂ ਹੈਗਾ।
ਤੁਸੀਂ ਪੋਲਿਟਿਕਸ ਦੇ ਵਿੱਚ ਬਹੁਤ ਗਹਿਰੀ ਦਿਲਚਸਪੀ ਰੱਖਦੇ ਹੋ, ਕਿਉਂਕਿ ਤੁਹਾਡੇ ਸਵਾਲ, ਮੇਰੇ ਸ- ਸਵਾਲ ਜਿਹੜੇ ਤੁਸੀਂ ਜਿੰਨੇ ਵੀ ਜਵਾਬ ਦਿੱਤੇ, ਬਹੁਤ ਸਧੇ ਜਿਹੇ ਜਵਾਬ ਦਿੱਤੇ ਆ, ਸਧੇ ਹੋਏ ਜਵਾਬ ਸੀਗੇ ਤੁਹਾਡੇ।
ਮੇਰੀ ਮੇਰੇ ਕੋਈ ਪੋਲੀਟੀਕਲ ਗੋਲਸ ਨਹੀਂ ਹੈਗੇ, ਤੁਸੀਂ ਇਸ ਗੱਲ ਨੂੰ ਸਮਝਣਾ। ਮੈਂ ਮੇਰੇ ਵਾਸਤੇ ਜਿਹੜਾ ਇਹ ਪੋਲੀਟੀਕਲ ਪਲੈਟਫਾਰਮ ਹੈ ਜਿਹੜਾ ਆ, ਉਹ ਸੋਸ਼ਲ ਰਿਫੋਰਮ ਵਾਸਤੇ ਬਹੁਤ ਵੱਡਾ ਪਲੈਟਫਾਰਮ ਹੈ। ਜੇ ਆਪਾਂ ਆਪਾਂ ਵੈਸੇ ਕਹੀਏ ਕਿ ਆਪਾਂ ਜਿਹੜਾ ਸੋਸ਼ਲ ਵਰਕ ਕਰੇ ਕਰਨ ਚਲੇ ਜਾਵਾਂਗੇ, ਐਨ ਜੀ ਓ ਬਣਾ ਕੇ ਲੋਕਾਂ ਦਾ ਕੁਛ ਸਵਾਰ ਲਵਾਂਗੇ, ਉਹਦੇ ਤੋਂ ਵੱਡਾ ਪਲੈਟਫਾਰਮ ਪੋਲੀਟੀਕਲ ਪਲੈਟਫਾਰਮ ਹੈ। ਜੇ ਤੁਸੀਂ ਲੋਕਾਂ ਦੀ ਹੈਲਪ ਕਰਨਾ ਚਾਹੁੰਦੇ ਹੋ, ਜੇ ਤੁਸੀਂ ਹਲਕੇ ਦੇ ਲੋਕਾਂ ਦੀ ਹੈਲਪ ਕਰਨਾ ਚਾਹੁੰਦੇ ਹੋ, ਤੇ ਮੇਰੇ ਵਾਸਤੇ ਮੈਂ ਇਹਨੂੰ ਐਜ਼ ਏ ਸੋਸ਼ਲ ਵਰਕ ਜਿਹੜਾ ਉਹ ਦੇਖਦੀ ਹਾਂ, ਐਜ਼ ਏ ਪੋਲੀਟੀਕਲ ਪਲੈਟਫਾਰਮ ਨਹੀਂ। ਮੇਰੇ ਵਾਸਤੇ ਇੱਕ ਸੋਸ਼ਲ ਵਰਕ ਦਾ ਪਲੈਟਫਾਰਮ ਹੈ ਕਿ ਜੇ ਮੌਕਾ ਮਿਲਿਆ ਤੇ ਸਾਨੂੰ ਜਿਹੜਾ ਸਾਡੇ ਉੱਥੋਂ ਇਹ ਵੇ ਕਿ ਕਿਸੇ ਦਾ ਵੀ ਭਲਾ ਹੋਵੇ, ਸਾਡੇ ਅਜਨਾਲੇ ਦਾ ਹੋਵੇ, ਕਿਸੇ ਪਿੰਡ ਦਾ ਹੋਵੇ, ਪੰਜਾਬ ਦਾ ਹੋਵੇ।
ਪੰਜਾਬ ਦੇ ਅ, ਪੰਜਾਬ ਦੇ ਕਿਹੜੇ ਪੋਲੀਟੀਸ਼ੀਅਨਸ ਚੰਗੇ ਲੱਗਦੇ ਤੁਹਾਨੂੰ ਜਾਂ ਕਿਹਨਾਂ ਦੇ ਸਪੀਚਸ ਤੁਸੀਂ ਸੁਣਦੇ ਹੋ, ਕਿਹਨਾਂ ਦੇ ਭਾਸ਼ਣ ਜ਼ਿਆਦਾ ਸੁਣਦੇ ਹੋ?
Dhaliwal ਸਾਹਿਬ।
ਇਹਨਾਂ ਤੋਂ ਇਲਾਵਾ ਕੋਈ ਹੋਰ?
ਨਹੀਂ, ਮੈਂ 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 ਪੋਲੀਟਿਕਸ 'ਚ ਕਦੀ ਇੰਟਰਸਟ ਨਹੀਂ ਲਿਆ।
ਨਹੀਂ, ਕੋਈ ਬੀਬੀਆਂ, ਜਿਵੇਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਅ, ਕਈ ਬੀਬੀਆਂ ਐਕਟਿਵ ਹੈਗੀਆਂ ਔਰ ਉਹਨਾਂ ਦੇ ਵਿੱਚੋਂ ਸੁਣਦੇ ਹੋ ਕਿਸੇ ਨੂੰ?
ਅਗਰ ਨਹੀਂ, ਮੈਂ ਮੈਂ ਤੁਹਾਨੂੰ ਦੱਸਿਆ, ਮੇਰੇ ਪੋਲੀਟੀਕਲ ਗੋਲਸ ਨਹੀਂ ਹੈਗੇ। ਅਸੀਂ ਅਗਰ ਇੱਥੇ ਹਾਂ ਤੇ ਸਿਰਫ Dhaliwal ਸਾਹਿਬ ਦੀ ਜਿਹੜੀ ਹੈ ਉਹਨਾਂ ਦੀ ਹੈਲਪ ਵਾਸਤੇ ਇੱਥੇ ਹਾਂ। ਉਹਨਾਂ ਦੀ ਜਿਹੜੀ ਸੋਚ ਸੀਗੀ, ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਹੈ। ਜੇ Dhaliwal ਸਾਹਿਬ ਅੱਜ ਇੱਥੇ ਨੇ ਤੇ ਉਹ ਹਾਰਡ ਵਰਕ ਕਰਕੇ ਇੱਥੇ ਨੇ ਔਰ ਉਹ ਆਪਣੀ ਸੋਚ ਕਰਕੇ ਇੱਥੇ ਨੇ ਕਿ ਉਹਨਾਂ ਦੇ ਵਿੱਚ ਕੁਛ ਕਰਨ ਦਾ ਜਨੂੰਨ ਸੀਗਾ। ਤੇ ਜੇ ਅੱਜ ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਤੇ ਅਸੀਂ ਉਹਨਾਂ ਦਾ ਜਿਹੜਾ ਸੁਪਨਾ ਸੀਗਾ ਕਿ ਲੋਕਾਂ ਦਾ ਕੁਛ ਕੀਤਾ ਜਾਏ, ਪੰਜਾਬ ਦਾ ਕੁਛ ਕੀਤਾ ਜਾਏ, ਅਸੀਂ ਉਹਦੇ ਵਾਸਤੇ ਇੱਥੇ ਹਾਂ।
ਔਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਨਾਲ ਵੀ ਚਲੋ ਹੁਣ ਤੁਸੀਂ ਜਾ ਰਹੇ ਹੋ, ਐਨ ਆਰ ਆਈਜ਼ ਦਾ ਡਿਪਾਰਟਮੈਂਟ ਵੀ Dhaliwal ਸਾਹਿਬ ਦੇ ਕੋਲੇ ਹੈ। ਕੋਈ ਉੱਥੇ ਬੈਠ ਕੇ ਤੁਸੀਂ ਕੁਛ ਕੋਈ ਲੋਕ ਅਪਰੋਚ ਕਰਦੇ ਤੁਹਾਨੂੰ ਯੂ ਐਸ ਏ ਦੇ ਵਿੱਚ, ਜਾਂ ਕਦੇ ਕੋਈ ਹੋਰ ਲੋਕ ਕਾਲ ਕਰਦੇ ਹੋਣ ਕਿ ਸਾਡਾ ਮਸਲਾ ਹੱਲ ਕਰਵਾਓ, ਤੁਸੀਂ ਕੋਈ ਕਰਵਾਇਆ ਮਸਲਾ ਹੱਲ ਤੁਸੀਂ?
ਬਿਲਕੁਲ, ਖਾਸ ਕਰਕੇ ਜਿਹੜੇ ਮੇਰੇ ਕੋਲ ਕਾਫੀ ਫੀਮੇਲਸ ਨੇ ਅਪਰੋਚ ਕੀਤਾ, ਜਿਨ੍ਹਾਂ ਦੇ ਕੋਈ ਡੋਮੈਸਟਿਕ ਜਿਹੜੇ ਨੇ ਇਸ਼ੂਜ਼ ਨੇ, ਡੋਮੈਸਟਿਕ ਕੰਪਲੇਂਟਸ ਨੇ, ਉੱਦਾਂ ਦੇ ਨੇ, ਤੇ ਆਪਾਂ ਜਿਹੜੇ ਉਹਨਾਂ ਦੇ ਉਹ ਇਸ਼ੂਜ਼ ਰਿਜ਼ੋਲਵ ਜਿਹੜੇ ਨੇ ਉਹ ਕਰਵਾਏ ਵੀ ਨੇ। ਐਨ ਆਰ ਆਈ ਜਿਹੜੇ ਸਾਡੇ ਥਾਣੇ ਨੇ ਉਹਨਾਂ ਦੇ ਥਰੂ ਅਕਸਰ ਲੋਕ ਈਮੇਲ ਵੀ ਕਰ ਦਿੰਦੇ ਨੇ ਤੇ ਫੋਨ ਵੀ ਕਰ ਦਿੰਦੇ ਨੇ, ਕੰਪਲੇਂਟਸ ਤੇ ਆਪਣੇ ਕੋਲ ਆ ਹੀ ਜਾਂਦੀਆਂ ਨੇ।
ਮੇਰਾ ਅਖੀਰਲਾ ਸਵਾਲ, ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਪ੍ਰਚਾਰ ਕੀਤਾ ਔਰ ਚਲੋ Dhaliwal ਸਾਹਿਬ ਜਿੱਤ ਗਏ। ਇਸ ਵਾਰ ਤੁਹਾਨੂੰ ਕੀ ਲੱਗਦਾ, ਇਸ ਵਾਰ ਵੀ LokSabha ਪਹੁੰਚਾ ਦੇਣਗੇ ਲੋਕ ਉਹਨਾਂ ਨੂੰ ਜਿਤਾ ਕੇ?
ਬਿਲਕੁਲ, ਇਤਿਹਾਸਿਕ ਜਿਹੜੀ ਹੈ ਜਿੱਤ ਜਿਹੜੀ ਹੈ ਉਹ Dhaliwal ਸਾਹਿਬ ਦੀ ਪੱਕੀ ਹੈ। ਕਿਉਂ ਪੱਕੀ ਹੈ? ਤੁਸੀਂ ਮੈਂ ਇਹਦੇ ਤੇ ਤੁਸੀਂ ਜਿਹੜੀ ਹੈ ਥੋੜ੍ਹੀ ਜਿਹੀ ਇਸ ਗੱਲ ਨੂੰ ਤੁਸੀਂ ਸਮਝਣਾ, Dhaliwal ਸਾਹਿਬ ਦੀ ਜਿਹੜੀ ਸ਼ਖਸੀਅਤ ਹੈ, Dhaliwal ਸਾਹਿਬ ਨੇ ਜਿਹੜਾ ਦੋ ਸਾਲਾਂ ਦਾ ਅਰਸਾ ਬਹੁਤ ਜ਼ਿਆਦਾ ਨਹੀਂ ਹੁੰਦਾ, ਪਰ Dhaliwal ਸਾਹਿਬ ਨੇ ਦੋ ਸਾਲ ਦਿਨ ਰਾਤ ਮਿਹਨਤ ਕੀਤੀ ਹੈ। ਉਹਨਾਂ ਨੇ ਮਿਹਨਤ ਸਿਰਫ ਜਿਹੜੀ ਹੈ ਇਕੱਲੇ ਆਪਣੇ ਹਲਕੇ ਲਈ ਨਹੀਂ ਕੀਤੀ, ਉਹਨਾਂ ਨੇ ਮਿਹਨਤ ਜਿਹੜੀ ਹੈ ਸਾਰੇ ਪੰਜਾਬ ਵਾਸਤੇ ਕੀਤੀ। ਔਰ ਉਹਨਾਂ ਦੀ ਸੋਚ ਇਹ ਵੇ ਕਿ ਅਸੀਂ ਹਲਕੇ 'ਚ ਇਕੱਲੇ ਵਿਕਾਸ ਨਹੀਂ ਕੀਤਾ। ਜੇ ਤੁਸੀਂ ਅਜਨਾਲੇ ਹਲਕੇ ਦੀ ਆਪਾਂ ਗੱਲ ਕਰੀਏ ਕਿ ਇਹ ਨਹੀਂ ਕਿ ਅਸੀਂ ਇਕੱਲੀ ਡਿਵੈਲਪਮੈਂਟ ਕੀਤੀ ਹੈ, ਦੋ ਸਾਲਾਂ ਦੇ ਵਿੱਚ ਅਜਨਾਲੇ ਹਲਕੇ ਦੇ ਵਿੱਚ ਇੱਕ ਵੀ ਨਜਾਇਜ਼ ਪਰਚਾ ਨਹੀਂ ਹੋਇਆ। ਇੱਥੇ ਦੀ ਜਿਹੜੀ ਰਾਜਨੀਤੀ ਸੀਗੀ ਪਿਛਲੇ ਵੀਹ ਪੱਚੀ ਸਾਲਾਂ ਤੋਂ, ਜਿਹੜੀ ਪਾਰਟੀ ਪਾਵਰ 'ਚ ਆਈ ਦੂਜੇ ਦੇ ਪਰਚੇ। ਤੁਸੀਂ ਕਿਤੇ ਅਜਨਾਲੇ ਦਾ ਜਿਹੜਾ ਆ ਇੱਥੋਂ ਆ ਕੇ ਤੁਸੀਂ ਕਿਤੇ ਪਬਲਿਕ ਓਪੀਨੀਅਨ ਅਗਰ ਲਓਗੇ ਤੇ ਜਿਹੜੇ ਸਾਡੇ ਲੀਡਰ ਇੱਥੇ ਸੀਗੇ ਉਹ ਪਰਚਿਆਂ ਦੀ ਰਾਜਨੀਤੀ ਕਰਦੇ ਸੀਗੇ। Dhaliwal ਸਾਹਿਬ ਦੀ ਜਿਹੜੀ ਸੋਚ ਹੈ, ਸਾਡੇ ਜਿਹੜੇ ਨੇ ਪੁਲਿਸ ਆਫਿਸਰਸ ਜਦੋਂ ਵੀ ਜੁਆਇਨ ਕਰਦੇ, ਪਹਿਲੀ ਡਾਇਰੈਕਸ਼ਨ ਹੁੰਦੀ ਹੈ ਕਿ ਸਭ ਕੁਛ ਬਰਦਾਸ਼ਤ, ਨਜਾਇਜ਼ ਪਰਚਾ ਨਹੀਂ ਹੋਏਗਾ, ਨਜਾਇਜ਼ ਕਿਸੇ ਤੇ ਨਜਾਇਜ਼ ਨਹੀਂ ਹੋਏਗੀ, ਕਿਸੇ ਤੇ ਨਜਾਇਜ਼ ਐਨਕਰੋਚਮੈਂਟਸ ਨਹੀਂ ਅਸੀਂ ਕਰਾਂਗੇ। ਔਰ ਜੇ ਉਹ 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 ਜਿਹੜੀ ਉਹਨਾਂ ਦੀ ਸ਼ਖਸੀਅਤ ਆ ਐਜ਼ ਏ ਮਿਨਿਸਟਰ, ਉਹਨਾਂ ਨੇ ਐਜ਼ ਏ ਮਿਨਿਸਟਰ ਉਹਨਾਂ ਨੇ ਕੋਈ ਵੀ ਐਸਾ ਕੰਮ ਜਿਹੜਾ ਇਲੀਗਲ ਸੀਗਾ ਜਾਂ ਜੋ ਵੀ ਸੀਗਾ ਉਹਨਾਂ ਨੇ ਨਹੀਂ ਕੀਤਾ, ਕਿਸੇ ਤੇ ਬਦਮਾਸ਼ੀ ਨਹੀਂ ਕੀਤੀ ਕਿਸੇ ਤੇ। ਜੇ ਤੁਸੀਂ ਸਾਡੇ ਇੱਥੇ ਬਾਜ਼ਾਰ ਦੀ ਗੱਲ ਵੀ ਲਗਾ ਲਓ, ਕੋਈ ਅਨਨੈਸੈਸਰਲੀ ਰੇਡਸ ਨਹੀਂ ਕੀਤੀਆਂ, ਕਿਉਂਕਿ ਕਿਉਂਕਿ ਉਹਨਾਂ ਦੀ ਸੋਚ ਸੀਗੀ। ਇਹ Dhaliwal ਸਾਹਿਬ ਦੀ ਸੋਚ ਹੈ ਤੇ ਲੋਕ ਜਿਹੜੇ ਨੇ ਇਸ ਗੱਲ ਨੂੰ ਪਸੰਦ ਵੀ ਕਰਦੇ ਨੇ। ਜੇ ਤੁਸੀਂ ਅੰਮ੍ਰਿਤਸਰ ਵੀ ਓਪੀਨੀਅਨ ਲਓਗੇ ਤੇ ਲੋਕ ਇਸ ਗੱਲ ਨੂੰ ਬਹੁਤ ਪਸੰਦ ਕਰਦੇ ਨੇ ਕਿ ਦੋ ਸਾਲਾਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ 'ਚ ਕੋਈ ਇਲੀਗਲ ਇਨਕਰੋਚਮੈਂਟਸ ਨਹੀਂ ਹੋਈਆਂ, ਜਿਹੜੀਆਂ ਜਿਹੜੀਆਂ ਕਿ ਹਰ ਹਰ ਵਾਰ ਜਦੋਂ ਪਾਰਟੀ ਜਿਹੜੀ ਪਾਰਟੀ ਪਾਵਰ 'ਚ ਆਈ, ਜਿਹੜੇ ਵੀ ਮਿਨਿਸਟਰ ਪਾਵਰ 'ਚ ਆਏ, ਉਹਨਾਂ ਨੇ ਆ ਕੇ ਸਿਰਫ ਉਹੀ ਕੰਮ ਕੀਤਾ ਜੋ Dhaliwal ਸਾਹਿਬ ਨੇ ਨਹੀਂ ਕੀਤਾ।
Thank you ਜੀ।
ਤਾਂ ਅਮਨਦੀਪ ਕੌਰ ਧਾਲੀਵਾਲ, ਜੋ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਦੇ ਨੂੰਹ ਨੇ, ਔਰ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਅ, ਮੇਰੇ ਸਹੁਰਾ ਸਾਹਿਬ ਜਿੱਤਣਗੇ, ਕੁਲਦੀਪ ਸਿੰਘ ਧਾਲੀਵਾਲ ਹੁਣੀ ਜਿੱਤਣਗੇ। ਔਰ ਉਹਨਾਂ ਵੱਲ ਨੇ ਖਾਸ ਤੌਰ ਤੇ, ਕਿਉਂਕਿ ਅਜਨਾਲੇ ਦੀ ਜ਼ਿੰਮੇਵਾਰੀ ਅਮਨਦੀਪ ਕੌਰ ਧਾਲੀਵਾਲ ਹੁਣਾਂ ਨੂੰ ਦਿੱਤੀ ਹੋਈ ਹੈ, ਯੂ ਐਸ ਏ ਤੋਂ ਆਏ ਹੈ ਔਰ ਲਗਾਤਾਰ ਪ੍ਰਚਾਰ ਕਰ ਰਹੇ ਆ, ਸਵੇਰ ਤੋਂ ਸ਼ਾਮ ਤੱਕ ਹਲਕੇ ਦੇ ਵਿੱਚ ਹੁੰਦੇ ਆ। ਹੁਣੇ ਘਰ ਅ, ਪਹੁੰਚੇ। ਜਦੋਂ ਅਸੀਂ ਇਸ ਵੇਲੇ ਉਹਨਾਂ ਦਾ ਇੰਟਰਵਿਊ ਕਰ ਰਹੇ ਹਾਂ ਤਾਂ ਸ਼ਾਮ ਦੇ ਪੌਣੇ ਨੌ ਵਜੇ ਦਾ ਹੁਣ ਵੇਲਾ ਹੋਇਆ ਹੋਇਆ, ਔਰ ਸਵੇਰ ਤੋਂ ਲੈ ਕੇ ਕਹਿੰਦੇ ਅੱਠ ਨੌ ਵਜੇ, ਦਸ ਵਜੇ ਤੋਂ ਨਿਕਲਦੇ ਆ, ਅ, ਵੱਖ-ਵੱਖ ਥਾਵਾਂ ਦੇ ਵਿੱਚ ਜਾਂਦੇ ਆ, ਬੀਬੀਆਂ ਨੂੰ ਮਿਲਦੇ ਆ, ਔਰ ਅ, ਜਿਹੜੇ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ ਤੇ ਨਾਲ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਨੇ ਜਿਹੜੇ ਪਰਸਨਲੀ ਤੌਰ ਤੇ ਅ, ਕੰਮ ਕੀਤੇ ਆ ਆਪਦੇ ਡਿਪਾਰਟਮੈਂਟਸ ਦੇ ਜ਼ਰੀਏ, ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ। ਤੇ ਆਸ ਹੈ ਇਹਨਾਂ ਨੂੰ ਕਿ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ 'ਚ ਪਹੁੰਚਾਇਆ ਸੀ, ਇਸ ਵਾਰ ਲੋਕ ਉਹਨਾਂ ਨੂੰ LokSabha ਵੀ ਪਹੁੰਚਾਉਣਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Ajnala.